ਜਿਹੜਾ ਕੰਮ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਕਰਨਾ ਸੀ, ਬਾਕੀ ਕਿਸਾਨ ਆਗੂਆਂ ਨੇ ਗੱਲਬਾਤ ਕੀਤੀ ਤੇ ਤੁਸੀਂ ਸਾਂਭੇ, ਤੁਹਾਡੇ ਮਨ 'ਚ ਕੀ ਆਇਆ ਜੀ ਵਿਚਾਰ?
ਮਤਲਬ ਤੁਹਾਡੇ ਨਾਲ ਕੋਈ ਇਹੋ ਜਿਹੀ ਗੱਲ ਹੁੰਦੀ, ਤੁਸੀਂ ਸ਼ਹੀਦੀ ਪਾ ਜਾਂਦੇ ਹੋ, ਤਾਂ ਉਸ ਤੋਂ ਬਾਅਦ ਮੈਂ ਬੈਠਾਂਗਾ।
ਹੂੰ
ਇਹ ਫੈਸਲਾ ਪਹਿਲੋਂ ਹੀ ਆਪਾਂ ਆਪਣੇ ਫੋਰਮ ਦੇ ਵਿੱਚ ਕਰ ਚੁੱਕੇ ਸੀਗੇ। ਅੱਜ ਦਾ ਜਿਹੜਾ ਘਟਨਾਕ੍ਰਮ ਹੋਇਆ ਵਾ ਕਿ ਪੰਜਾਬ ਸਰਕਾਰ ਪਤਾ ਨਹੀਂ ਕਿਹੜੇ ਕਿਹਦੀ ਐਡਵਾਈਸ ਦੇ ਉੱਪਰ, ਮੈਂ ਤਾਂ ਕਹਾਂ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਹੀ ਆ, ਕਿਉਂਕਿ ਪੰਜਾਬ ਸਰਕਾਰ ਮੈਨੂੰ ਲੱਗਦਾ ਨਹੀਂਗਾ ਕਿ ਕੇਜਰੀਵਾਲ ਔਰ ਕੇਂਦਰ ਸਰਕਾਰ ਤੋਂ ਇਲਾਵਾ ਕੋਈ ਕੰਮ ਕਰ ਸਕੇ।
ਹੂੰ ਜੀ ਹੂੰ ਤੁਹਾਨੂੰ ਲੱਗਦਾ ਵੀ ਹੁਣ ਵੀ ਜਿੱਤ ਪ੍ਰਾਪਤ ਹੋ ਗਈ ਤੇ ਹਰਦੋ ਝੰਡੇ ਸਾਹਿਬ ਤੁਹਾਡੇ ਤੇ ਮਾਣ ਹੈ, ਇਸ ਤਰ੍ਹਾਂ ਦੇ ਲਫ਼ਜ਼ ਲੋਕ ਕਹਿਣਗੇ, ਕਿਉਂਕਿ ਤੁਸੀਂ ਹਰਦੋ ਝੰਡੇ ਆ, ਪਰ ਅੱਜ ਕੱਲ੍ਹ ਹਰਦੋ ਲਾਹਨਤ ਵਾਲਾ ਸ਼ਬਦ ਜਿਹੜਾ ਜ਼ਿਆਦਾ ਚੱਲਦਾ ਜੀ, ਕਿਉਂਕਿ ਲੀਡਰ ਹਮੇਸ਼ਾ ਹੀ ਚਾਹੇ ਉਹ ਰਾਜਨੀਤਿਕ ਹੋਣ ਚਾਹੇ ਦੂਜੇ ਹੋਣ ਜੀ, ਉਹਨਾਂ ਨੇ ਕੋਈ ਲੋਕਾਂ ਦਾ ਬਹੁਤਾ ਵਿਸ਼ਵਾਸ ਨਹੀਂ ਜਿੱਤਿਆ ਜੀ।
ਅਗਰ ਮੇਰੇ ਜਾਣ ਨਾਲ, ਮੇਰੇ ਇੱਕ ਬੰਦੇ ਦੀ ਕੁਰਬਾਨੀ ਨਾਲ ਜਾਂ ਦੋ ਤਿੰਨ ਆਗੂਆਂ ਦੀ ਕੁਰਬਾਨੀ ਨਾਲ ਇਹਨਾਂ ਲੋਕਾਂ ਦੀਆਂ ਮੰਗਾਂ ਮੰਨੀਆਂ ਜਾਂਦੀਆਂ, ਮੈਂ ਕਹਿੰਦਾ ਬਹੁਤ ਸਸਤਾ ਸੌਦਾ ਹੈ।
ਜੀ
ਅਸੀਂ ਤਾਂ ਸਰਕਾਰ ਨੂੰ ਇਹ ਕਹਿ ਤਾ ਕਿ ਤੂੰ ਕਿੰਨੀਆਂ ਕਿੰਨੇ ਕਿਸਾਨ ਆਗੂਆਂ ਦਾ ਖੂਨ ਪੀਣਾ ਚਾਹੁੰਦੀ ਆ ਉਹ ਦੱਸ ਦੇ, ਆਪਾਂ ਆ ਜਾਂਦੇ ਇੱਕੋ ਦਿਨ ਲਾਈਨ ਦੇ ਵਿੱਚ, ਤੇਰੀ ਮਰਜ਼ੀ ਸਰਿੰਜਾਂ ਨਾਲ ਕੱਢ ਲਾ, ਤੇਰੀ ਮਰਜ਼ੀ ਗੋਲੀਆਂ ਨਾਲ ਕੱਢ ਲਾ, ਤੇ ਜਿਹਦਾ ਇਸ ਤਰ੍ਹਾਂ ਲੜੀਵਾਰ ਭੁੱਖ ਹੜਤਾਲ ਨਾਲ ਮਰਨ ਵਰਤ ਨਾਲ ਤੂੰ ਕੱਢਣਾ ਵਾ ਉਹ ਤੇਰੀ ਮਰਜ਼ੀ ਆ।
ਲੋਕਾਂ ਦੇ ਵੱਲੋਂ ਇੱਕ ਆਵਾਜ਼ ਉੱਠਣ ਲੱਗੀ ਹੈ ਵੀ ਅਰਦਾਸ ਗੁਰੂ ਸਾਹਿਬ ਨੇ ਤਾਂ ਕਿਹਾ ਵੀ ਭਾਈ ਆਪਾਂ ਨੇ ਸਿੱਧਾ ਟੱਕਰ ਲੈਣੀ ਹੈ ਦੁਸ਼ਮਣ ਦੇ ਨਾਲ, ਤੇ ਅਸੀਂ ਭੁੱਖ ਹੜਤਾਲਾਂ ਦੇ ਲਈ ਮਰਨ ਵਰਤ ਦੇ ਲਈ ਅਰਦਾਸ ਇਜਾਜ਼ਤਾਂ ਗੁਰੂ ਸਾਹਿਬ ਤੋਂ ਲੈਣ ਲੱਗ ਗਏ ਜੀ।
ਹੁਣ ਆਪਾਂ ਇੱਥੇ ਲੋਕਾਂ ਦੇ ਪੁੱਤ ਮਰਵਾ ਨਹੀਂ ਸਕਦੇ। ਜੰਗ ਦਾ ਮੈਦਾਨ ਹੋਰ ਚੀਜ਼ ਆ, ਜਿਹੜੀ ਸਿੱਖ ਧਰਮ ਦੇ ਜਿਹੜੀ ਆ ਸਾਡੇ ਠੀਕ ਆ, ਜਿਹੜਾ ਵਰਤ ਰੱਖਣਾ ਮਨਾ ਵਾ। ਪਖੰਡਵਾਦ ਨੂੰ ਰੋਕਣ ਵਾਸਤੇ ਉਹ ਜਿਹੜੀਆਂ ਲਾਈਨਾਂ ਨੇ ਨਾ ਕਿ ਗਧੀ ਹੋ ਕੇ ਮਰੇ, ਜੋ ਇਹੋ ਜਿਹੀ ਕਿਹਾ ਹੁੰਦੀ ਆ ਤੁਕ ਆਉਂਦੀ ਗੁਰਬਾਣੀ ਦੀ ਤੋ ਉਹ ਉਹਦੇ ਵਾਸਤੇ ਸੀਗਾ, ਪਖੰਡਵਾਦ ਦੂਰ ਕਰਨ ਵਾਸਤੇ।
ਜੀ,
ਅਸੀਂ ਪਖੰਡਵਾਦ ਨਹੀਂ ਕਰ ਰਹੇ, ਅਸੀਂ ਆਪਾਂ ਵਾਰਨ ਡਏ ਆਪਾਂ ਆਪਣੇ ਸਮਾਜ ਵਾਸਤੇ।
ਕਿਹੜੀ, ਕਿਉਂਕਿ ਇਹ ਨਾ ਹੋਵੇ ਵੀ ਦੋ ਚਾਰ ਮੰਗਾਂ ਉਹਨਾਂ ਨੇ ਲਾਈਟ ਜਿਹੀਆਂ ਮੰਗ ਲਈਆਂ ਤੇ ਹਰਦੋ ਝੰਡੇ ਸਾਹਿਬ ਕਹਿਣ ਵੀ ਠੀਕ ਹੈ ਜੀ ਭਾਈ ਮੈਂ ਵੀ ਸੈਟਿਸਫਾਈ ਹਾਂ, ਹੁਣ ਉੱਠੀਏ ਆਪਾਂ ਵੀ ਬਹਾਨਾ ਜਾ, ਕਿਉਂਕਿ ਨੇੜੇ ਨੂੰ ਜਾ ਕੇ ਜਿਵੇਂ ਲੋਕ ਕਹਿੰਦੇ ਰਹੇ ਆ ਵੀ ਦਿੱਲੀ ਤਾਂ ਬਹਾਨੇ ਲੱਭਣ ਲੱਗ ਗਏ ਸੀ ਲੀਡਰ ਵੀ ਉੱਠਣ ਦਾ ਕੋਈ ਬਹਾਨਾ ਹੀ ਮਿਲੇ।
ਉਹ ਜਿਹੜੇ ਲੀਡਰਾਂ ਨੇ ਸਵਾਦ ਦੇਖ ਲਿਆ ਇਲੈਕਸ਼ਨ ਲੜ ਕੇ, ਜ਼ਮਾਨਤਾਂ ਜ਼ਬਤ ਕਰਾ ਕੇ, ਉਹਨਾਂ ਨੂੰ ਸਮਝ ਆ ਗਈ। ਲੇਕਿਨ ਰਾਜਨੀਤੀ ਸਾਫ਼ ਸੁਥਰੀ, ਜਿਹੜੀ ਇਹ ਗੰਦੀ ਰਾਜਨੀਤੀ ਹੈ, ਇਹ ਰਾਜਨੀਤੀ ਤੋਂ ਆਪਾਂ ਚੁਣਾਵੀ ਰਾਜ ਦੂਰ ਰਹਿੰਦੇ ਹਾਂ ਕਿ ਉੱਥੇ ਕੋਈ ਮਤਲਬ ਇਮਾਨਦਾਰੀ ਨਾਲ ਵੋਟਾਂ ਨਹੀਂ ਪੈਂਦੀਆਂ, ਇਮਾਨਦਾਰੀ ਨਾਲ ਕੋਈ ਨੇਤਾ ਨਹੀਂ ਚੁਣਿਆ ਜਾਂਦਾ।
ਹੂੰ ਹੂੰ
ਆਪਾਂ ਉਹਨੂੰ ਟਿਕਟ ਦੇ ਦੇਣਾ ਜਿਹੜਾ ਸਭ ਤੋਂ ਵੱਡਾ ਗੁੰਡਾ ਬਦਮਾਸ਼ ਆ।
ਜੀ
ਆਪਾਂ ਦੇਖਦੇ ਕਿ ਇਲਾਕੇ 'ਚ ਕਿਹੜਾ ਬੰਦਾ ਸ਼ਰੀਫ ਆ, ਉਹਨੂੰ ਟਿਕਟ ਦੇ ਦਈਏ, ਉਹਨੂੰ ਜਿਤਾਈਏ ਆਪਾਂ। ਆਪਣੇ ਲੋਕ ਨਹੀਂ ਗੱਲ ਆਉਂਦੇ, ਜਿਹਨੇ ਚਾਰ ਨੋਟ ਵੰਡਦੇ ਉਹਦੇ ਲੋਕ ਤੁਰ ਪੈਂਦੇ, ਜਿਹਨੇ ਸ਼ਰਾਬ ਪੀਤੀ ਉਹਦੇ ਲੋਕ ਤੁਰ ਪੈਂਦੇ ਆ।
ਹੂੰ
ਅਸੀਂ ਉਸ ਰਾਜਨੀਤੀ ਦੂਰ ਆ, ਤਾਂ ਇਹਨੂੰ ਕਹਿੰਦੇ ਗੈਰ ਰਾਜਨੀਤਿਕ।
ਤੁਸੀਂ ਖਾਸ ਤਰ੍ਹਾਂ ਦਾ ਕੋਈ ਫਲ ਫਰੂਟ ਛਕਦੇ ਹੋ? ਕਿਉਂਕਿ ਪੁਲਿਸ ਨੇ ਹੁਣ ਡੱਲੇਵਾਲ ਸਾਹਿਬ ਦਾ ਤਾਂ ਕਹਿ ਦਿੱਤਾ ਜੀ ਵੀ ਮਾਹਿਰ ਡਾਕਟਰਾਂ ਤੋਂ ਭਾਈ ਚੈੱਕ ਕਰਵਾਉਣਾ ਸੀ ਤੇ ਤੁਹਾਨੂੰ ਇੱਥੇ ਬੈਠਣ ਤੇ ਦਿੱਤਾ ਜੀ। ਜੇ ਤੜਕੇ ਨੂੰ ਤੁਹਾਡੇ ਤੇ ਰੇਡ ਪੈ ਗਈ ਜਿਵੇਂ ਡੱਲੇਵਾਲ ਸਾਹਿਬ ਤੇ ਪਈ ਜੀ?
ਕੋਈ ਗੱਲ ਨਹੀਂ ਜੀ, ਉਹੀ ਸਹਿ ਲਾਂਗੇ ਆਪਾਂ।
ਬੜੇ ਲੋਕ ਇਲਜ਼ਾਮ ਵੀ ਲਾਉਂਦੇ, ਉਹ ਰਾਜਨੀਤਿਕ ਲੋਕ ਇਹ ਹੁੰਦੇ ਆ ਜੀ, ਉਹ ਇਹ ਕਹਿੰਦੇ ਆ ਵੀ ਇਹਨਾਂ ਇਹਨਾਂ ਭਾਈ ਜਿੰਨੇ ਵੀ ਇਹ ਕਿਸਾਨ ਆਗੂ ਮੋਹਰੀ ਹੋਏ ਪਏ, ਸਾਡੇ ਕੋਲ ਸਾਰਾ ਰਿਕਾਰਡ ਪਿਆ ਇਹਨਾਂ ਦਾ, ਕਿਤੇ ਕੱਲ੍ਹ ਨੂੰ ਸੁਖਜੀਤ ਸਿੰਘ ਜੀ ਦਾ ਹੋਰਾਂ ਦਾ ਨਾ ਕੱਢ ਲਿਆਉਣ ਵੀ ਇੰਨੇ ਪੈਸੇ ਭਾਈ ਫਲਾਣੇ ਮੋਰਚੇ 'ਚ ਲਏ ਸੀ, ਆ ਪਿਆ ਜੀ ਸਮਾਨ।
ਪੈਂਤੀ ਸਾਲ ਆਰਮੀ 'ਚ ਸਰਵਿਸ ਕੀਤੀ ਆ।
ਜੀ।
ਮੇਰੇ ਫਾਦਰ ਮਦਰ ਟੀਚਰ ਸੀਗੇ, ਬ੍ਰਦਰ ਮੇਰਾ ਅੱਜ ਹੀ ਪੁਲਿਸ 'ਚ ਨੌਕਰੀ ਕਰ ਰਿਹਾ। ਮੈਨੂੰ ਲੱਗਦਾ ਨਹੀਂ ਵੀ ਉਹ ਆਲਰੇਡੀ ਸਰਕਾਰ ਕੋਲ ਸਾਰਾ ਰਿਕਾਰਡ ਹੁੰਦਾ। ਤੇ ਇਸ ਟਾਈਮ ਛੇ ਕਨਾਲਾਂ ਜ਼ਮੀਨ ਆ,
ਬਸ।
ਛੇ ਕਨਾਲਾਂ ਜ਼ਮੀਨ ਆ ਮੇਰੇ ਨਾਂ ਦੇ ਉੱਤੇ, ਕੋਈ ਜ਼ਿਆਦਾ ਨਹੀਂ ਗੀ, ਸਿਰਫ ਇੱਕ ਲੜਨ ਦਾ ਮਾਦਾ ਵਾ ਮੇਰੇ ਅੰਦਰ।
ਭਗਵੰਤ ਮਾਨ ਹੋਰਾਂ ਨੇ ਤਾਂ ਬਿਆਨ ਦਿੱਤਾ, ਉਹ ਕਹਿੰਦੇ ਦਿੱਲੀ ਜਾਣ ਤੋਂ ਕਿਉਂ ਰੋਕਦੇ ਹੋ ਭਾਈ, ਹੁਣ ਲਾਹੌਰ ਥੋੜ੍ਹੀ ਜਾਣਾ ਜੀ ਕਿਸਾਨਾਂ ਨੇ।
ਨਹੀਂ ਨਹੀਂ, ਉਹ ਦਿੱਲੀ ਜਾਣ ਤੋਂ ਤਾਂ ਰੋਕਦੇ, ਪਰ ਆ ਜਿਹੜਾ ਹੁਣ ਇੱਥੇ ਸਾਡੇ ਬੰਦੇ ਮਾਰ ਗਏ, ਇੱਥੇ ਆ ਕੇ ਪੰਜਾਬ ਸਰਕਾਰ ਨੇ ਕੋਈ ਕੀਤਾ? ਪਜਾਮਾ ਵੀ ਨਹੀਂ ਪਾਉਣ ਦਿੱਤਾ, ਸਿਰ ਤੇ ਸਾਫਾ ਵੀ ਨਹੀਂ ਬੰਨ੍ਹਣ ਦਿੱਤਾ, ਤੇ ਧੱਕੇ ਨਾਲ ਬਜ਼ੁਰਗਾਂ ਨੂੰ ਵਿਚਾਰਿਆਂ ਨੂੰ ਚੱਕ ਕੇ ਲੈ ਗਈ।
ਜੀ ਜੀ ਜੀ
ਇਹ ਇੱਕ ਮੈਂ ਸਰਕਾਰ ਦੀ ਇਸ ਮੰਚ ਤੋਂ ਵੱਡੀ ਨਿੰਦਿਆ ਕਰਦੇ ਹਾਂ, ਕਿਉਂਕਿ ਇਹ ਕਿਹੜਾ ਭੱਜੇ, ਅਸੀਂ ਇੱਥੇ ਬੈਠੇ ਹਾਂ। ਹੁਣ ਸੁਖਜੀਤ ਜੀ, ਜੇ ਹਜ਼ਾਰ ਬੰਦਾ ਆ ਜੇ ਤੇ ਅਸੀਂ ਅੜ ਜਾਂਗੇ, ਅਸੀਂ ਲੱਤਾਂ ਅੜਾ ਜਾਂਗੇ, ਜਦੋਂ ਮਰਜ਼ੀ ਚੱਕ ਲੈਣ।
ਹੂੰ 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 ਖਨੌਰੀ ਬਾਰਡਰ ਜਿਸ ਥਾਂ ਤੇ ਅਸੀਂ ਬੈਠੇ ਹਾਂ, ਇੱਥੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਨਾਲ ਮੁਲਾਕਾਤਾਂ ਹੋਣੀਆਂ ਸੀ, ਪਰ ਉਹਨਾਂ ਨੂੰ ਤੜਕਸਾਰ ਪੁਲਿਸ ਦੇ ਵੱਲੋਂ ਚੁੱਕ ਲਿਆ ਜਾਂਦਾ ਤੇ ਫਿਰ ਮੀਟਿੰਗ ਹੁੰਦੀ ਹੈ, ਕਿਸਾਨ ਆਗੂ ਇਕੱਤਰ ਹੁੰਦੇ ਨੇ, ਇੱਕ ਨਵਾਂ ਫੈਸਲਾ ਲਿਆ ਜਾਂਦਾ ਵੀ ਜਗਜੀਤ ਸਿੰਘ ਡੱਲੇਵਾਲ ਜਿੱਥੇ ਹੈਗੇ ਆ ਉਹਨਾਂ ਨੇ ਤਾਂ ਉੱਥੇ ਭੁੱਖ ਹੜਤਾਲ ਰੱਖੀ ਹੈ, ਪਰ ਇਸ ਸਥਾਨ ਤੇ ਖਨੌਰੀ ਬਾਰਡਰ ਤੇ ਸੁਖਜੀਤ ਸਿੰਘ ਜੀ ਹਰਦੋ ਝੰਡੇ ਪੰਜਾਬ ਕਿਸਾਨ ਮਜ਼ਦੂਰ ਮਜ਼ਦੂਰ ਯੂਨੀਅਨ ਵੱਲੋਂ ਹੈਗੇ ਨੇ, ਉਹਨਾਂ ਨੇ ਜਿਹੜੇ ਸੂਬਾ ਪ੍ਰਧਾਨ ਨੇ ਉਹਨਾਂ ਨੇ ਉਹ ਮੋਰਚਾ ਸਾਂਭਿਆ, ਭੁੱਖ ਹੜਤਾਲ ਤੇ ਬੈਠੇ। ਹਾਲਾਂਕਿ ਅਰਦਾਸ ਵੀ ਕੀਤੀ ਗਈ, ਅਰਦਾਸ ਤੋਂ ਬਾਅਦ ਹੁਣ ਇਹ ਭੁੱਖ ਹੜਤਾਲ ਤੇ ਨੇ, ਮਰਨ ਵਰਤ ਤੇ ਜਾਂ ਕਿਹਾ ਜਾ ਸਕਦਾ ਹੈ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ।
ਬਿਲਕੁਲ ਜੀ, ਬਿਲਕੁਲ।
ਜਿਹੜਾ ਕੰਮ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਕਰਨਾ ਸੀ, ਬਾਕੀ ਕਿਸਾਨ ਆਗੂਆਂ ਨੇ ਗੱਲਬਾਤ ਕੀਤੀ ਤੇ ਤੁਸੀਂ ਸਾਂਭੇ, ਤੁਹਾਡੇ ਮਨ 'ਚ ਕੀ ਆਇਆ ਜੀ ਵਿਚਾਰ?
ਮਨ 'ਚ ਵਿਚਾਰ ਅਸਲ 'ਚ ਪਹਿਲਾਂ ਹੀ ਆ ਗਿਆ ਸੀਗਾ ਕਿ ਜਿਸ ਦਿਨ ਚਾਰ ਤਰੀਕ ਨੂੰ ਡੱਲੇਵਾਲ ਸਾਹਿਬ ਨੇ ਮੇਰੇ ਕੋਲੋਂ ਅਨਾਉਂਸ ਕਰਾਇਆ ਸੀਗਾ ਚੰਡੀਗੜ੍ਹ, ਜਦੋਂ ਆਪਾਂ ਸੁਪਰੀਮ ਕੋਰਟ ਦੀ ਕਮੇਟੀ ਨੂੰ ਮਿਲਣ ਗਏ ਸੀ, ਕਿ ਛੱਬੀ ਪੱਚੀ ਨਵੰਬਰ ਤੋਂ ਉਦੋਂ ਕਿਹਾ ਸੀ ਆਪਾਂ, ਬਾਅਦ 'ਚ ਆਪਾਂ ਛੱਬੀ ਨਵੰਬਰ ਕਰਤਾ ਕਿ ਛੱਬੀ ਨਵੰਬਰ ਨੂੰ ਪਿਛਲਾ ਅੰਦੋਲਨ ਚੱਲੇ ਸੀ ਆਪਾਂ।
ਜੀ, ਜੀ।
ਛੱਬੀ ਨਵੰਬਰ ਤੋਂ ਜਿਹੜਾ ਵਾ ਭੁੱਖ ਮਰਨ ਵਰਤ 'ਤੇ ਬਹਿਣਗੇ, ਭੁੱਖ ਹੜਤਾਲ ਨਹੀਂ ਮਰਨ ਵਰਤ 'ਤੇ ਬੈਠਣਗੇ। ਔਰ ਉਸ ਤੋਂ ਬਾਅਦ ਸਾਡੀਆਂ ਮੀਟਿੰਗਾਂ ਚੱਲਦੀਆਂ ਗਈਆਂ, ਸੋਚਾਂ ਵਿਚਾਰਾਂ ਹੋਈਆਂ ਕਿ ਅਗਰ ਸਰਕਾਰ ਨਹੀਂ ਮੰਨਦੀ ਔਰ ਮਰਨ ਵਰਤ ਲੰਬਾ ਚੱਲਦਾ, ਕਿਸੇ ਆਗੂ ਦੀ ਜਿਹੜੀ ਆ ਉਹ ਪ੍ਰਾਣ ਚਲੇ ਜਾਂਦੇ ਆ ਤੇ ਫਿਰ ਕੀ ਹੋਊਗਾ।
ਜੀ, ਹੂੰ
ਉਸ ਤੋਂ ਬਾਅਦ ਫਿਰ ਇਹ ਹੋਇਆ ਕਿ ਜਦੋਂ ਤੁਹਾਡੇ ਮਤਲਬ ਤੁਹਾਡੇ ਨਾਲ ਕੋਈ ਇਹੋ ਜਿਹੀ ਗੱਲ ਹੁੰਦੀ, ਤੁਸੀਂ ਸ਼ਹੀਦੀ ਪਾ ਜਾਂਦੇ ਹੋ, ਤਾਂ ਉਸ ਤੋਂ ਬਾਅਦ ਮੈਂ ਬੈਠਾਂਗਾ।
ਹੂੰ
ਇਹ ਫੈਸਲਾ ਪਹਿਲੋਂ ਹੀ ਆਪਾਂ ਆਪਣੇ ਫੋਰਮ ਦੇ ਵਿੱਚ ਕਰ ਚੁੱਕੇ ਸੀਗੇ।
ਠੀਕ ਹੈ ਜੀ।
ਅੱਜ ਦਾ ਜਿਹੜਾ ਘਟਨਾਕ੍ਰਮ ਹੋਇਆ ਵਾ ਕਿ ਪੰਜਾਬ ਸਰਕਾਰ ਪਤਾ ਨਹੀਂ ਕਿਹੜੇ ਕਿਹਦੀ ਐਡਵਾਈਸ ਦੇ ਉੱਪਰ, ਮੈਂ ਤਾਂ ਕਹਾਂ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਹੀ ਆ, ਕਿਉਂਕਿ ਪੰਜਾਬ ਸਰਕਾਰ ਮੈਨੂੰ ਲੱਗਦਾ ਨਹੀਂ ਗਾ ਕਿ ਕੇਜਰੀਵਾਲ ਔਰ ਕੇਂਦਰ ਸਰਕਾਰ ਤੋਂ ਇਲਾਵਾ ਕੋਈ ਕੰਮ ਕਰ ਸਕੇ।
ਹੂੰ ਜੀ ਹੂੰ ਹੂੰ
ਉਹ ਕੋਈ ਇਸ਼ਾਰਾ ਹੋਇਆ, ਸਵੇਰੇ ਉਹਨਾਂ ਨੂੰ ਚੁੱਕ ਲਿਆ ਪੌਣੇ ਤਿੰਨ ਵਜੇ। ਉਸ ਤੋਂ ਬਾਅਦ ਸਾਡੀ ਮੀਟਿੰਗ ਹੋਈ ਹੈ ਔਰ ਉਸ ਮੀਟਿੰਗ 'ਤੇ ਇਹੀ ਫੈਸਲਾ ਲਿਆ ਗਿਆ ਕਿ ਸਾਡੇ ਕੋਲ ਬਹਿਰੂ ਸਾਹਿਬ ਵੀ ਆਏ ਸੀਗੇ ਇਸ ਵਡੇਰੀ ਉਮਰ ਦੇ ਵਿੱਚ ਕਿ ਮੈਂ ਮਰਨ ਵਰਤ ਰੱਖਣ ਨੂੰ ਤਿਆਰ ਹਾਂ, ਲੇਕਿਨ ਮੋਰਚੇ ਦਾ ਫੈਸਲਾ ਉਹਨਾਂ ਨੂੰ ਜਿਹੜਾ ਸੁਣਾਤਾ ਗਿਆ ਕਿ ਸੁਖਜੀਤ ਸਿੰਘ ਹਰਦੋ ਝੰਡੇ ਬਹਿਣਗੇ, ਤੁਹਾਡੇ ਜਿਹੜੇ ਗਾਈਡੈਂਸ ਦੀ ਸਾਨੂੰ ਲੋੜ ਆ, ਇਸ ਕਰਕੇ ਤੁਸੀਂ ਸਾਨੂੰ ਵੈਸੇ ਆਸ਼ੀਰਵਾਦ ਦਿਓ।
ਹੂੰ ਜੀ ਹੂੰ
ਸੋ ਇਹ ਫੈਸਲਾ ਲੈ ਕੇ ਆਪਾਂ ਅੱਜ ਇੱਥੇ ਬੈਠ ਗਏ ਹਾਂ।
ਕਈ ਵਾਰ ਕਿਹਾ ਜਾਂਦਾ, ਲੋਕ ਕਹਿੰਦੇ ਵੀ ਇਹਦੇ ਵਿੱਚ ਤਾਂ ਜੀ ਤਜਰਬਾ ਹੋਣਾ ਚਾਹੀਦਾ, ਪਹਿਲਾਂ ਭੁੱਖ ਹੜਤਾਲਾਂ ਸਹੀਆਂ ਹੋਣੀਆਂ ਚਾਹੀਦੀਆਂ। ਤੁਸੀਂ ਬੈਠਦੇ ਰਹੇ ਹੋ ਜੀ ਇਸ ਤਰ੍ਹਾਂ ਦੇ ਕੋਈ ਮੋਰਚੇ?
ਨਹੀਂ, ਮੈਂ ਦੋ ਹਜ਼ਾਰ ਬਾਈ 'ਚ ਬੈਠਾ ਸੀਗਾ ਪਟਿਆਲੇ ਪੀ ਐਸ ਪੀ ਸੀ ਐਲ ਦੇ ਦਫ਼ਤਰ ਦਸ ਦਿਨ ਵਾਸਤੇ।
ਠੀਕ ਹੈ ਜੀ।
ਉਦੋਂ ਜਗਜੀਤ ਸਿੰਘ ਡੱਲੇਵਾਲ ਸੀਗਾ, ਮੈਂ ਸੀਗੇ, ਆਹ ਤਿੰਨ ਸਾਥੀ ਸਾਡੇ ਸੁਖਦੇਵ ਸਿੰਘ ਭੋਜਰਾਜ, ਕੁਲਵਿੰਦਰ ਸਿੰਘ ਪੰਜੋਲਾ ਔਰ ਤਰਸੇਮ ਸਿੰਘ ਗਿੱਲ।
ਜੀ। ਹੂੰ
ਇਹ ਆਪਾਂ ਪੰਜ ਜਣ ਬੈਠੇ ਸੀ ਆਪਾਂ ਦਸ ਦਿਨ ਵਾਸਤੇ, ਜਿਹਦੇ ਚੋਂ ਨੌ ਦਿਨ ਲਗਾਤਾਰ ਸੀਗਾ, ਛੱਤੀ ਘੰਟੇ ਪਾਣੀ ਵੀ ਛੱਡਤਾ ਸੀ ਆਪਾਂ। ਤੇ ਫਿਰ ਉਹ ਸਰਕਾਰ ਨੇ ਸਾਡੀਆਂ ਮੰਗਾਂ ਮੰਨੀਆਂ ਔਰ ਉਹ ਮੰਗਾਂ ਮਨਵਾ ਕੇ ਆਪਾਂ ਫਿਰ ਉੱਥੋਂ ਮਰਨ ਵਰਤ ਜਿਹੜਾ ਵਾ ਉਹ ਸਮਾਪਤ ਕੀਤਾ ਸੀਗਾ।
ਹੂੰ ਇਸ ਗੱਲ ਦਾ ਵਿਸ਼ਵਾਸ ਕਿਵੇਂ ਦਵਾਉਂਦੇ ਹੋ ਵੀ ਲੋਕ ਜਦੋਂ ਤੁਸੀਂ ਉੱਠੋਗੇ, ਜਿਵੇਂ ਤੁਸੀਂ ਪਹਿਲੀ ਪਹਿਲਾਂ ਗੱਲ ਕੀਤੀ ਹੈ ਜੀ ਬਈ ਭਾਈ ਨੌ ਦਿਨ ਲਗਾਤਾਰ ਭੁੱਖ ਹੜਤਾਲ ਤੇ ਫਿਰ ਪਾਣੀ ਵੀ ਛੱਡਤਾ ਤੁਸੀਂ ਛੱਤੀ ਘੰਟਿਆਂ ਲਈ, ਫਿਰ ਤੁਹਾਨੂੰ ਤੁਹਾਨੂੰ ਲੱਗਦਾ ਵੀ ਹੁਣ ਵੀ ਜਿੱਤ ਪ੍ਰਾਪਤ ਹੋ ਗਈ ਤੇ ਹਰਦੋ ਝੰਡੇ ਸਾਹਿਬ ਤੁਹਾਡੇ ਤੇ ਮਾਣ ਹੈ, ਇਸ ਤਰ੍ਹਾਂ ਦੇ ਲਫ਼ਜ਼ ਲੋਕ ਕਹਿਣਗੇ? ਕਿਉਂਕਿ ਤੁਸੀਂ ਹਰਦੋ ਝੰਡੇ ਆ, ਪਰ ਅੱਜ ਕੱਲ੍ਹ ਹਰਦੋ ਲਾਹਨਤ ਵਾਲਾ ਸ਼ਬਦ ਜਿਹੜਾ ਜ਼ਿਆਦਾ ਚੱਲਦਾ ਜੀ, ਕਿਉਂਕਿ ਲੀਡਰ ਹਮੇਸ਼ਾ ਹੀ ਚਾਹੇ ਉਹ ਰਾਜਨੀਤਿਕ ਹੋਣ ਚਾਹੇ ਦੂਜੇ ਹੋਣ ਜੀ, ਉਹਨਾਂ ਨੇ ਕੋਈ ਲੋਕਾਂ ਦਾ ਬਹੁਤਾ ਵਿਸ਼ਵਾਸ ਨਹੀਂ ਜਿੱਤਿਆ ਜੀ।
ਦੇਖੋ, ਮੈਂ ਰਵਾਂ ਜਾਂ ਨਾ ਰਵਾਂ,
ਜੀ
ਇਹ ਸਮਾਜ ਰਹੂਗਾ, ਕਿਸਾਨ ਮਜ਼ਦੂਰ ਸਮਾਜ ਰਹੂਗਾ। ਅਗਰ ਮੇਰੇ ਜਾਣ ਨਾਲ, ਮੇਰੇ ਇੱਕ ਬੰਦੇ ਦੀ ਕੁਰਬਾਨੀ ਨਾਲ ਜਾਂ ਦੋ ਤਿੰਨ ਆਗੂਆਂ ਦੀ ਕੁਰਬਾਨੀ ਨਾਲ ਇਹਨਾਂ ਲੋਕਾਂ ਦੀਆਂ ਮੰਗਾਂ ਮੰਨੀਆਂ ਜਾਂਦੀਆਂ, ਮੈਂ ਕਹਿੰਦਾ ਬਹੁਤ ਸਸਤਾ ਸੌਦਾ ਹੈ।
ਜੀ ਜੀ
ਅਸੀਂ ਤਾਂ ਸਰਕਾਰ ਨੂੰ ਇਹ ਕਹਿ ਤਾ ਕਿ ਤੂੰ ਕਿੰਨੀਆਂ ਕਿੰਨੇ ਕਿਸਾਨ ਆਗੂਆਂ ਦਾ ਖੂਨ ਪੀਣਾ ਚਾਹੁੰਦੀ ਆ ਉਹ ਦੱਸ ਦੇ, ਆਪਾਂ ਆ ਜਾਂਦੇ ਇੱਕੋ ਦਿਨ ਲਾਈਨ ਦੇ ਵਿੱਚ, ਤੇਰੀ ਮਰਜ਼ੀ ਸਰਿੰਜਾਂ ਨਾਲ ਕੱਢ ਲਾ, ਤੇਰੀ ਮਰਜ਼ੀ ਗੋਲੀਆਂ ਨਾਲ ਕੱਢ ਲਾ, ਤੇ ਜਿਹਦਾ ਇਸ ਤਰ੍ਹਾਂ ਲੜੀਵਾਰ ਭੁੱਖ ਹੜਤਾਲ ਨਾਲ ਮਰਨ ਵਰਤ ਨਾਲ ਤੂੰ ਕੱਢਣਾ ਵਾ ਉਹ ਤੇਰੀ ਮਰਜ਼ੀ ਆ।
ਹੂੰ ਜੀ ਜੀ ਜੀ
ਸੋ ਇਹ ਗੱਲਾਂ ਜਿਹੜੀਆਂ ਨੇ ਹੁਣ ਕੋਈ ਮਾਇਨੇ ਨਹੀਂ ਰੱਖਦੀਆਂ। ਆਪਾਂ ਲੜਾਈ ਜਿਹੜੀ ਆ ਸ਼ੁਰੂ ਕਰਤੀ ਆ, ਇਹ ਹੁਣ ਗੇਂਦ ਕੇਂਦਰ ਸਰਕਾਰ ਦੇ ਪਾਲੇ ਵਿੱਚ ਆ ਕਿ ਉਹ ਕਿੰਨੇ ਆਗੂਆਂ ਦੀ ਬਲੀ ਲੈਣਾ ਚਾਹੁੰਦੀ ਆ।
ਜੀ। ਕਿੰਨੇ ਕੁ ਜਿਹੜੀਆਂ ਮੰਗਾਂ ਤੁਸੀਂ ਮਨਵਾਓਗੇ? ਐਮ ਐਸ ਪੀ ਦੀ ਗਰੰਟੀ ਦਾ ਕਾਨੂੰਨ ਹੈਗਾ ਜਾਂ ਹੋਰ ਜਿਹੜੇ ਲਖੀਮਪੁਰ ਖੀਰੀ ਦੇ ਵੀ ਵਿੱਚ ਆਉਂਦੀ ਸੀਗੀ ਗੱਲ, ਤੇ ਤੁਹਾਡੀ ਮੰਗ ਕਿਹੜੀ? ਕਿਉਂਕਿ ਇਹ ਨਾ ਹੋਵੇ ਵੀ ਦੋ ਚਾਰ ਮੰਗਾਂ ਉਹਨਾਂ ਨੇ ਲਾਈਟ ਜੀਆਂ ਮੰਗ ਲਈਆਂ ਤੇ ਹਰਦੋ ਝੰਡੇ ਸਾਹਿਬ ਕਹਿਣ ਵੀ ਠੀਕ ਹੈ ਜੀ ਭਾਈ ਮੈਂ ਵੀ ਸੈਟੀਸਫਾਈ ਹਾਂ, ਹੁਣ ਉੱਠੀਏ ਆਪਾਂ ਵੀ ਬਹਾਨਾ ਜਾ, ਕਿਉਂਕਿ ਨੇੜੇ ਨੂੰ ਜਾ ਕੇ ਜਿਵੇਂ ਲੋਕ ਕਹਿੰਦੇ ਰਹੇ ਆ ਵੀ ਦਿੱਲੀ ਤਾਂ ਬਹਾਨੇ ਲੱਭਣ ਲੱਗ ਗਏ ਸੀ ਲੀਡਰ ਵੀ ਉੱਠਣ ਦਾ ਕੋਈ ਬਹਾਨਾ ਹੀ ਮਿਲੇ, ਵੀ ਉਹ ਮੋਦੀ ਸਾਹਿਬ ਨੇ ਉਨੀ ਜਿਵੇਂ ਇਹ ਕਾਨੂੰਨ ਕੀਤਾ ਖੁਸ਼ ਹੋ ਗਏ ਜੀ, ਉੱਥੋਂ ਉੱਠਣਾ ਨਹੀਂ ਚਾਹੀਦਾ ਸੀਗਾ, ਉੱਠ ਕੇ ਆ ਗਏ। ਉਹ ਉਹ ਤੁਹਾਡਾ ਕਿਵੇਂ ਦੇਖੀ?
ਨਹੀਂ ਨਹੀਂ, ਦੇਖੋ ਉਹ ਜਿਹੜਾ ਨਾ ਜਿਹਨੂੰ ਇੰਨੀ ਨੌਲੇਜ ਨਹੀਂ ਆ, ਜਿਹੜਾ ਪਿਛਲਾ ਅੰਦੋਲਨ ਸੀ ਮੈਂ ਉੱਥੇ ਰਿਹਾ ਪੂਰਾ ਤੇਰਾਂ ਮਹੀਨੇ।
ਜੀ ਠੀਕ ਹੈ ਜੀ।
ਪਿਛਲੇ ਅੰਦੋਲਨ ਦੇ ਸਾਡੀਆਂ ਇੱਕ ਹੀ ਮੰਗ ਸੀ ਕਿ ਤਿੰਨ ਕਾਲੇ ਕਾਨੂੰਨ ਰੱਦ ਕਰਨਾ। ਜਦੋਂ ਆਪਾਂ ਚੱਲੇ ਸੀ ਉਸ ਤੋਂ ਦੂਜੀਆਂ ਸਟੇਟਾਂ ਸਾਡੇ ਨਾਲ ਰਲੀਆਂ, ਉਹਨਾਂ ਦੀ ਮੰਗ ਆ ਗਈ ਵੀ ਸਾਨੂੰ ਐਮ ਐਸ ਪੀ ਨਹੀਂ ਮਿਲਦੀ, ਉਹਨਾਂ ਦੀ ਮੰਗ ਉੱਤੋਂ ਲਖੀਮਪੁਰ ਖੀਰੀ ਕਾਂਡ ਹੋ ਗਿਆ, ਉਹ ਮੰਗ ਵਿੱਚ ਜੁੜ ਗਈ।
ਜੀ ਜੀ ਹਾਂਜੀ
ਸੋ ਜਿਹੜੀਆਂ ਇਹ ਮੰਗਾਂ ਸੀ ਨਾ, ਬਿਜਲੀ ਬਿੱਲ ਸੋਧ ਬਿੱਲ ਆ ਗਿਆ ਵਿੱਚ, ਬੀਮਾ ਪਾਲਿਸੀ ਫਸਲਾਂ ਦੀ ਆ ਗਈ, ਕਈ ਇੱਦਾਂ ਦੀਆਂ ਮੰਗਾਂ ਜੁੜ ਗਈਆਂ।
ਜੀ।
ਉਹ ਬਾਈ ਪ੍ਰੋਡਕਟ ਆਈਆਂ ਉਸ ਅੰਦੋਲਨ ਦੀਆਂ।
ਜੀ।
ਜਿਹੜਾ ਮਕਸਦ ਮੇਨ ਸਾਡਾ ਏਮ ਸੀ ਤਿੰਨ ਕਾਲੇ ਕਾਨੂੰਨ ਰੱਦ ਕਰਾਉਣਾ, ਉਹ ਤੇਰਾਂ ਮਹੀਨੇ 'ਚ ਆਪਾਂ ਰੱਦ ਕਰਵਾਏ ਨੇ।
ਜੀ। ਹੂੰ।
ਔਰ ਇਹ ਮੰਗਾਂ ਵਾਸਤੇ ਸਰਕਾਰ ਨੇ ਸਾਨੂੰ ਲਿਖਤ ਆਸ਼ਵਾਸਨ ਦਿੱਤਾ।
ਜੀ।
ਸੰਜੇ ਅਗਰਵਾਲ ਦੀ ਚਿੱਠੀ ਸਾਡੇ ਕੋਲ ਅੱਜ ਵੀ ਮੌਜੂਦ ਆ ਕਿ ਇਹ ਤੁਹਾਡੀਆਂ ਮੰਗਾਂ ਜਿਹੜੀਆਂ ਨੇ ਇਹ ਆਪਾਂ ਮੰਨ ਲਾਂਗੇ।
ਹੂੰ।
ਆਪਾਂ ਡੇਢ ਦੋ ਸਾਲ ਤੱਕ ਵੇਟ ਕੀਤਾ, ਕੋਈ ਮੰਗ ਪੱਤਰ ਦਿੰਦੇ ਰਹੇ, ਆਪਾਂ ਛੋਟੇ ਮੋਟੇ ਧਰਨੇ ਵੀ ਲਾਉਂਦੇ ਰਹੇ, ਸਰਕਾਰ ਨੂੰ ਚੇਤਾਉਣ ਵੀ ਆ ਮੰਗਾਂ ਨੂੰ ਮੰਨੀਆਂ ਨੇ, ਲਾਗੂ ਕਰਦੇ।
ਜੀ। ਹੂੰ। ਜੀ।
ਉਹਨੇ ਨਹੀਂ ਕੀਤੀਆਂ। ਜਦੋਂ ਇਹ ਸਰਕਾਰ ਜਾਣ ਵਾਲੀ ਸੀ, ਫਿਰ ਪਿਛਲੇ ਸਾਲ ਅਕਤੂਬਰ ਤੋਂ ਆਪਾਂ ਫੈਸਲਾ ਕਰ ਰਹੇ ਸੀਗੇ ਵੀ ਆਪਾਂ ਬੈਠਣਾ ਐਸਕੇਐਮ ਨਾਨ ਪੋਲੀਟੀਕਲ।
ਜੀ।
ਫਿਰ ਕਿਸਾਨ ਮਜ਼ਦੂਰ ਮੋਰਚਾ ਵੀ ਸਾਡੇ ਨਾਲ ਰਾਬਤੇ 'ਚ ਆ ਗਿਆ ਕਿ ਯਾਰ ਆਪਾਂ ਵੀ ਇਹ ਲੜਾਈ ਲੜਨਾ ਚਾਹੁੰਦੇ ਹਾਂ। ਸੋ ਇਹ ਦੋਨਾਂ ਫੋਰਮਾਂ ਨੇ ਇੱਕ ਸਾਂਝਾ ਮੰਚ ਬਣਾ ਕੇ ਇਹ ਲੜਾਈ ਨੂੰ ਤੇਰਾਂ ਫਰਵਰੀ ਤੋਂ ਸ਼ੁਰੂ ਕੀਤਾ।
ਪਰ ਜਿਹੜੀਆਂ ਕਾਲੇ ਕਾਨੂੰਨਾਂ ਦੇ ਵਿੱਚੋਂ ਮੰਗਾਂ ਨਿਕਲੀਆਂ ਜੀ, ਜਿਵੇਂ ਸ਼ਹੀਦੀਆਂ ਦੀ ਗੱਲ ਹੋਈ ਆ, ਉਹ ਲਖੀਮਪੁਰ ਖੀਰੀ ਦੀ ਗੱਲ ਹੋਈ ਆ ਜੀ, ਤਾਂ ਉਹ ਵੀ ਮੰਗਵਾ ਕੇ ਉੱਠਣਾ ਚਾਹੀਦਾ ਸੀ।
ਜੀ ਜੀ ਮੈਨੂੰ ਲੱਗਦਾ ਵੀ ਜਿਹੜੀ ਲਖੀਮਪੁਰ ਖੀਰੀ ਵਾਲਾ ਨਾ, ਉਹਨੂੰ ਉਹ ਪੋਲੀਟਿਸਾਈਜ਼ ਹੋ ਗਿਆ ਉਹ ਉਹ ਮਾਮਲਾ ਕਿਸੇ ਨਾ ਕਿਸੇ ਤਰ੍ਹਾਂ ਕੇਂਦਰ ਸਰਕਾਰ ਨੇ ਇੱਕ ਨੇਤਾ ਦੇ ਉੱਤੇ, ਇੱਕ ਲੀਡਰ, ਕਿਸਾਨ ਲੀਡਰ ਤੇ ਸੁੱਟਤਾ ਔਰ ਬਾਕੀ ਲੀਡਰ ਉੱਥੇ ਜਾਣ ਤੋਂ ਮਨਾ ਕਰਤਾ, ਗ੍ਰਿਫਤਾਰ ਕਰ ਲਿਆ।
ਹਾਂਜੀ। ਹੂੰ। ਹਾਂਜੀ ਹਾਂ। ਹੂੰ।
ਸਭ ਤੋਂ ਵੱਡੀ ਜਿਹੜੀ ਆ ਨਾ ਉੱਥੇ ਲੀਡਰ ਦੀ ਜਿਹੜੀ ਪਛਾਣ ਉੱਥੇ ਹੁੰਦੀ ਆ ਕਿ ਉਹ ਲੋਕਾਂ ਨੂੰ ਨਾਲ ਲੈ ਕੇ ਲੜਨ ਡਿਆ ਜਾਂ ਆਪਣੇ ਫਾਇਦੇ ਵਾਸਤੇ ਲੜਾਈ ਕਰਨ ਡਿਆ।
ਜੀ। ਜੀ।
ਉਹ ਲੜਾਈ ਤਾਂ ਅਧੂਰੀ ਰਹਿ ਗਈ, ਨਹੀਂ ਤੇ ਸਰਕਾਰ ਉੱਥੇ ਬਿਲਕੁਲ ਘਿਰੀ ਹੋਈ ਸੀ। ਅਗਰ ਆਪਾਂ ਦੋ ਦਿਨ ਵੀ ਉਹਨਾਂ ਦਾ ਸੰਸਕਾਰ ਜਾਂ ਪੋਸਟਮਾਰਟਮ ਰੋਕ ਲੈਂਦੇ ਤੇ ਸਰਕਾਰ ਉਹਨਾਂ ਦੀਆਂ ਮੰਗਾਂ ਉਸੇ ਵੇਲੇ ਮੰਨਣ ਨੂੰ ਤਿਆਰ ਸੀ। ਹੁਣ ਵੀ ਜਿਹੜੀਆਂ ਸਾਡੀਆਂ ਪਿਛਲੀਆਂ ਚਾਰ ਮੀਟਿੰਗਾਂ ਹੋਈਆਂ ਨੇ, ਤੁਸੀਂ ਛੋਟੀਆਂ ਛੋਟੀਆਂ ਮੰਗਾਂ ਦੀ ਗੱਲ ਕੀਤੀ, ਸਰਕਾਰ ਨੇ ਅਠਾਰਾਂ ਫਰਵਰੀ ਤੱਕ ਸਾਡੀਆਂ ਐਮ ਐਸ ਪੀ ਨੂੰ ਛੱਡ ਦਿਓ, ਕਰਜ਼ਾ ਮੁਕਤੀ ਨੂੰ ਛੱਡ ਦਿਓ, ਮੇਨ ਇਹ ਦੋ ਮੰਗਾਂ ਨੂੰ ਛੱਡ ਦਿਓ, ਬਾਕੀ ਲਗਭਗ ਸਾਰੀਆਂ ਮੰਗਾਂ ਮੈਂ ਕਹਿੰਦਾ ਸਾਡੇ ਨਾਲ ਮੈਂ ਮੀਟਿੰਗਾਂ, ਹਰ ਮੀਟਿੰਗ 'ਚ ਮੈਂ ਜਿਹੜੀ ਪ੍ਰਸ਼ਾਸਨ ਨਾਲ ਹੁੰਦੀ ਸੀ ਉਹਦੇ 'ਚ ਮੈਂ ਹਾਜ਼ਰ ਰਿਹਾ ਵਾਂ।
ਹਾਂਜੀ ਹਾਂ। ਹੂੰ।
ਸਰਕਾਰ ਵਾਲੀ ਚਲੋ ਮੈਂ ਨਹੀਂ ਜਾਂਦਾ ਰਿਹਾ। ਬਿਜਲੀ ਸੋਧ ਬਿੱਲ ਚੋਂ ਕਿਸਾਨੀ ਬਾਹਰ ਕੱਢਦੇ ਸੀ, ਪੋਲੂਸ਼ਨ ਐਕਟ ਚੋਂ ਪਰਾਲੀ ਬਾ ਮਤਲਬ ਸਾਨੂੰ ਕਿਸਾਨੀ ਬਾਹਰ ਕੱਢਦੇ ਸੀਗੇ, ਠੀਕ ਹੈ ਨਾ।
ਜੀ। ਹੂੰ ਹੂੰ ਹੂੰ।
ਉਸ ਤੋਂ ਬਾਅਦ ਜਿਹੜਾ ਵਾ ਲਖੀਮਪੁਰ ਖੀਰੀ ਵਾਲੇ ਇੱਥੇ ਤੱਕ ਕਹਿੰਦਾ ਵੀ ਲਿਸਟ ਦੇ ਦਿਓ, ਆਪਾਂ ਕੱਲ੍ਹ ਚੈੱਕ ਲੈ ਕੇ ਆਵਾਂਗੇ ਉਹਨਾਂ ਦੇ ਜਿਹੜੇ ਮੁਆਵਜ਼ੇ ਦਸ ਦਸ ਲੱਖ ਦੇ, ਔਰ ਨੌਕਰੀ ਦੀ ਚਿੱਠੀ ਲੈ ਕੇ ਆਵਾਂਗੇ ਆਪਾਂ।
ਜੀ ਜੀ।
ਇਹ ਸਾਰੇ ਛੋਟੀਆਂ ਮੰਗਾਂ ਆਲਰੇਡੀ ਮਸਾਲਾ ਬੋਰਡਾਂ ਦੀ ਜਿਹੜੀ ਦੱਖਣ ਭਾਰਤ ਦੇ ਸੀ ਉਹਨਾਂ ਦੀ ਮੰਗ ਸੀ, ਉਹ ਸਾਰੇ ਉਹ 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 ਸਾਰੀਆਂ ਮੰਗਾਂ ਜਿਹੜੀਆਂ ਨਾ ਉਹ ਸਾਰੀਆਂ ਸਰਕਾਰ ਅੱਗੇ ਸਾਡੇ ਕੋਲ ਮੌਖਿਕ ਤੌਰ ਤੇ ਮੰਨ ਚੁੱਕੀ ਸੀ ਕਿ ਤੁਸੀਂ ਇਹ ਅੰਦੋਲਨ ਸਮਾਪਤ ਕਰਦੇ ਹੋ ਤੇ ਆਹ ਮੰਗਾਂ ਤੁਹਾਡੀਆਂ ਸਾਰੀਆਂ ਮੰਨਦੇ ਆ।
ਖੋਸਾ ਸਾਹਿਬ ਆ ਜਾਓ। ਜੀ।
ਐਮ ਐਸ ਪੀ ਦੇ ਉੱਪਰ ਆਪਾਂ ਜਿਹੜੀ ਆ ਇੱਕ ਕਮੇਟੀ ਜਿਹੜੀ ਆ ਉਹ ਬਣਾ ਦਿੰਦੇ ਆ। ਸਾਨੂੰ ਪਤਾ ਸੀ ਕਮੇਟੀਆਂ ਦਾ ਹੁੰਦਾ ਹੁੰਦਾ ਕੁਛ ਨਹੀਂ ਆ।
ਹੂੰ ਹੂੰ।
ਹੁਣ ਸੁਪਰੀਮ ਕੋਰਟ ਦੀ ਕਮੇਟੀ ਬਣਾਈ ਆ, ਕਲੀਅਰ ਸੁਪਰੀਮ ਕੋਰਟ ਦੀ ਕਮੇਟੀ ਸਾਨੂੰ ਕਹਿਤਾ, ਮੈਂ ਗਿਆ ਸੀ ਮੁਲਾਕਾਤ ਵਾਸਤੇ, ਆਪਾਂ ਬਾਰਾਂ ਆਗੂ ਗਏ ਸੀਗੇ, ਉਹਨਾਂ ਨੇ ਕਹਿਤਾ ਸੀਗਾ ਕਿ ਦੇਖੋ ਆਪਾਂ ਤੇ ਤੁਹਾਡੀਆਂ ਸਿਫਾਰਸ਼ਾਂ ਕਰ ਸਕਦੇ ਹਾਂ, ਉਹਨੂੰ ਲਾਗੂ ਕਰਨਾ ਸਰਕਾਰ ਦੇ ਹੱਥ, ਸਾਡੇ ਹੱਥ 'ਚ ਨਹੀਂ।
ਜੀ ਜੀ। ਜੀ। ਹੂੰ ਹੂੰ ਹੂੰ।
ਆਪਾਂ ਨੇ ਸਿਫਾਰਸ਼ਾਂ ਸੁਪਰੀਮ ਕੋਰਟ ਨੂੰ ਦੇ ਦੇਣੀਆਂ ਨੇ।
ਜੀ।
ਹੁਣ ਸੁਪਰੀਮ ਕੋਰਟ ਸਰਕਾਰ ਨੂੰ ਕਿਸ ਤਰ੍ਹਾਂ ਉਹਨਾਂ ਨੂੰ ਲਾਗੂ ਕਰਾਉਂਦੀ ਆ ਉਹਨਾਂ ਦਾ ਪ੍ਰੈਰੋਗੇਟਿਵ ਆ।
ਹੂੰ
ਸਾਨੂੰ ਪਤਾ ਕਮੇਟੀ ਨਿਕਲਦਾ ਕੁਛ ਨਹੀਂ ਆ। ਔਰ ਜਿਹੜੀ ਕਮੇਟੀ ਐਮਐਸਪੀ ਬਣਾਈ ਸੀ ਸਾਨੂੰ ਵੈਸੇ ਮਨਜ਼ੂਰ ਨਹੀਂ ਸੀ, ਸਾਰੇ ਉਹ ਸਰਕਾਰ ਦੇ ਬੰਦੇ ਸੀ ਉਹਦੇ ਵਿੱਚ, ਸਾਡੇ ਸਿਰਫ ਤਿੰਨ ਮੈਂਬਰ ਸੀਗੇ, ਉਹ ਵੋਟਿੰਗ ਨਾਲ ਉਹ ਉਹਨੂੰ ਹਰਾ ਸਕਦੇ ਸੀਗੇ।
ਹੂੰ।
ਸੋ ਇਸ ਕਰਕੇ ਲੜਾਈ ਜਿਹੜੀ ਹੈ ਮੰਗਾਂ ਮੰਨਣ ਤੱਕ ਜਾਰੀ ਰਹੂਗੀ।
ਹੂੰ।
ਗੱਲਬਾਤ ਸਰਕਾਰ ਜਦੋਂ ਵੀ ਆਉਂਦੀ ਗੱਲਬਾਤ ਕਰਨ ਨੂੰ ਤਿਆਰ ਆ, ਉਹਦੇ ਵਾਸਤੇ ਕਦੀ ਮਨਾ ਨਹੀਂ ਕਰਦੇ।
ਠੀਕ ਹੈ ਜੀ। ਤੇ ਜਿਵੇਂ ਤੁਸੀਂ ਆ ਭੁੱਖ ਹੜਤਾਲ ਦਾ ਲਿਆ ਜਾਂ ਅਰਦਾਸ ਵੀ ਹੋਈ ਹੈ ਜੀ, ਤਾਂ ਤੁਸੀਂ, ਮੈਂ ਬਾਕੀ ਆਗੂਆਂ ਨਾਲ ਵੀ ਗੱਲਬਾਤ ਕੀਤੀ, ਲੋਕਾਂ ਦੇ ਵੱਲੋਂ ਇੱਕ ਆਵਾਜ਼ ਉੱਠਣ ਲੱਗੀ ਹੈ ਵੀ ਅਰਦਾਸ ਗੁਰੂ ਸਾਹਿਬ ਨੇ ਤਾਂ ਕਿਹਾ ਵੀ ਭਾਈ ਆਪਾਂ ਨੇ ਸਿੱਧਾ ਟੱਕਰ ਲੈਣੀ ਹੈ ਦੁਸ਼ਮਣ ਦੇ ਨਾਲ, ਤੇ ਅਸੀਂ ਭੁੱਖ ਹੜਤਾਲਾਂ ਦੇ ਲਈ, ਮਰਨ ਵਰਤ ਦੇ ਲਈ ਅਰਦਾਸ ਇਜਾਜ਼ਤਾਂ ਗੁਰੂ ਸਾਹਿਬ ਤੋਂ ਲੈਣ ਲੱਗ ਗਏ ਜੀ।
ਦੇਖੋ ਪਤਾ ਕੀ ਆ, ਤੁਸੀਂ ਮੈਂ ਫੌਜ 'ਚ ਰਿਹਾ ਪੈਂਤੀ ਸਾਲ, ਅਸੀਂ ਕਾਗਜ਼ਾਂ 'ਚ ਬੜੇ ਪਲਾਨ ਬਣਾ ਕੇ ਚੱਲਦੇ ਹਾਂ ਕਿ ਦੁਸ਼ਮਣ ਸਾਹਮਣੇ ਆਊਗਾ, ਇੱਧਰ ਗੋਲਾ ਮਾਰਾਂਗੇ, ਇੱਧਰ ਮਾਰਾਂਗੇ, ਉੱਧਰ ਮਾਰਾਂਗੇ।
ਜੀ। ਠੀਕ ਹੈ ਜੀ। ਹਾਂਜੀ।
ਉਹ ਅਗਲਾ ਪਹਿਲਾਂ ਉੱਥੇ ਬੈਠਾ ਹੁੰਦਾ।
ਹੂੰ ਹੂੰ।
ਉਸ ਟਾਈਮ ਜਿਹੜੀ ਰਣਨੀਤੀ ਹੈ ਲੜਾਈ ਦੀ, ਉਹ ਜੰਗ ਦੇ ਮੈਦਾਨ 'ਚ ਬਦਲੀ ਕਰਨੀ ਪੈਂਦੀ ਆ।
ਜੀ ਜੀ। ਹੂੰ।
ਇੱਥੇ ਵੀ ਜੰਗ ਦਾ ਮੈਦਾਨ ਆ। ਮੰਨ ਲਓ ਸਾਡੇ ਸਿੱਖ ਧਰਮ ਲਿਖਿਆ ਵੀ ਲੜ ਕੇ ਮਰਨਾ, ਹੁਣ ਆਪਾਂ ਇੱਥੇ ਲੋਕਾਂ ਦੇ ਪੁੱਤ ਮਰਵਾ ਨਹੀਂ ਸਕਦੇ, ਠੀਕ ਹੈ ਨਾ?
ਜੀ। ਬਿਲਕੁਲ। ਹੂੰ।
ਅਗਰ ਲੋਕਾਂ ਦੇ ਪੁੱਤ ਨਹੀਂ ਮਰਾਉਣੇ, ਤੁਸੀਂ ਇਹ ਵੇਖੋ ਇੱਕੀ ਤਰੀਕ ਨੂੰ ਵੀ ਆਪਾਂ ਲੋਕਾਂ ਨੂੰ ਰੋ ਨੌਜਵਾਨ ਰੋਕ ਕੇ ਰੱਖਿਆ ਸੀਗਾ ਸ਼ੰਭੂ ਬਾਰਡਰ ਤੇ।
ਜੀ।
ਡੱਲੇਵਾਲ ਸਾਹਿਬ, ਮੈਂ ਖੁਦ ਸੀਗਾ, ਪੰਧੇਰ ਸੀਗਾ, ਆਪਾਂ ਦਸ ਬਾਰਾਂ ਲੀਡਰ ਖੁਦ ਅੱਗੇ ਐਡਵਾਂਸ ਕੀਤਾ ਸੀ ਉੱਧਰ ਨੂੰ, ਸਾਡੇ ਤੇ ਵੀ ਉਹਨਾਂ ਨੇ ਗੋਲੇ ਸੁੱਟੇ।
ਜੀ।
ਸੋ ਸਾਡੇ ਜਿਹੜੇ ਸਰਮੌਰ ਆਗੂ ਜਗਜੀਤ ਸਿੰਘ ਡੱਲੇਵਾਲ, ਉਹ ਕਹਿੰਦੇ ਵੀ ਲੋਕਾਂ ਦੇ ਪੁੱਤ ਬਚਾ ਕੇ ਘੱਟ ਤੋਂ ਘੱਟ ਨੁਕਸਾਨ ਕਰਾ ਕੇ ਜ਼ਿਆਦਾ ਤੋਂ ਜ਼ਿਆਦਾ ਫਾਇਦਾ ਸਰਕਾਰ ਕੋਲ ਕਿਸ ਤਰ੍ਹਾਂ ਲਿਆ ਜਾ ਸਕਦਾ। ਇਹ ਜਿਹੜੀ ਆ ਲੜਾਈ ਦੀ ਨੀਤੀ ਹੁੰਦੀ। ਜੰਗ ਦੇ ਮੈਦਾਨ ਜਿਹੜਾ ਵਾ ਹਰ ਟਾਈਮ ਬਦਲੀ ਕਰਨੀ ਪੈਂਦੀ ਆ ਆਪਾਂ ਨੂੰ। ਹੋ ਸਕਦਾ ਕੱਲ੍ਹ ਨੂੰ ਸਰਕਾਰ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਆਵੇ, ਸਾਨੂੰ ਕੋਈ ਹੋਰ ਰਣਨੀਤੀ ਬਦਲੀ ਕਰਨੀ ਪਵੇ।
ਜੀ।
ਸੋ ਇਹ ਗੱਲਾਂ ਜਿਹੜੀਆਂ ਨੇ, ਜੰਗ ਦਾ ਮੈਦਾਨ ਹੋਰ ਚੀਜ਼ ਆ।
ਹੂੰ।
ਜਿਹੜੀ ਸਿੱਖ ਧਰਮ ਦੇ ਜਿਹੜੀ ਆ ਸਾਡੇ ਠੀਕ ਆ, ਜਿਹੜਾ ਵਰਤ ਰੱਖਣਾ ਮਨਾ ਵਾ।
ਹੂੰ।
ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਉੱਥੇ ਵਰਤ ਰੱਖਣਾ ਮਨਾ, ਉਹ ਵਰਤ ਰੱਖ ਮੈਂ ਦੱਸਣਾ ਜੀ, ਮੈਂ ਦੱਸਦਾ ਕੀ ਜੀ, ਮੇਰੀ ਗੱਲ ਸੁਣ ਲਓ।
ਜੀ ਜੀ। ਸ਼ਬਦ ਤਾਂ ਮਰਨ ਵਰਤ ਦਾ ਹੀ ਲਿਆ ਗਿਆ ਜੀ। ਹਾਂਜੀ। ਜੀ ਜੀ।
ਮੈਂ ਚਲੋ ਬਾਣੀ ਦਾ ਇੰਨਾ ਗਿਆਤਾ ਨਹੀਂ, ਲੇਕਿਨ ਮੈਨੂੰ ਇੰਨਾ ਪਤਾ ਕਿ ਵਰਤ ਰੱਖਣਾ ਮਨਾ ਉਹ ਕਿਉਂ ਗੁਰੂ ਸਾਹਿਬ ਨੇ ਕਿਹਾ ਕਿ ਪਖੰਡਵਾਦ ਸੀਗਾ, ਪਖੰਡਵਾਦ ਸੀਗਾ।
ਹਾਂਜੀ। ਹੂੰ।
ਉਹ ਪਖੰਡਵਾਦ ਨੂੰ ਰੋਕਣ ਵਾਸਤੇ ਉਹ ਜਿਹੜੀਆਂ ਲਾਈਨਾਂ ਨੇ ਨਾ ਕਿ ਗਧੀ ਹੋ ਕੇ ਮਰੇ, ਜੋ ਇਹੋ ਜਿਹੀ ਕਿ ਆਉਂਦੀ ਆ ਤੁਕ ਆਉਂਦੀ ਗੁਰਬਾਣੀ ਦੀ, ਤੋ ਉਹ ਉਹਦੇ ਵਾਸਤੇ ਸੀਗਾ, ਪਖੰਡਵਾਦ ਦੂਰ ਕਰਨ ਵਾਸਤੇ।
ਜੀ।
ਅਸੀਂ ਪਖੰਡਵਾਦ ਨਹੀਂ ਕਰ ਰਹੇ, ਅਸੀਂ ਆਪਾਂ ਵਾਰਨ ਡਏ ਆਪਾਂ ਆਪਣੇ ਸਮਾਜ ਵਾਸਤੇ। ਬੜਾ ਫਰਕ ਹੈ ਇਹਦੇ ਵਿੱਚ। ਮੈਨੂੰ ਲੱਗਦਾ ਵੀ ਉਹ ਜਿਹੜੇ ਬੁੱਧੀਜੀਵੀ ਉਹਨਾਂ ਨੂੰ ਇਹ ਸੋਚਣਾ ਚਾਹੀਦਾ, ਉਹ ਜਿਹੜੀ ਲਾਈਨ ਹੈ ਨਾ ਉਹਦੇ ਅਰਥ ਕਿਸੇ ਵਧੀਆ ਕਥਾਵਾਚਕੋਂ ਵੀ ਉਹ ਕਿਹਦੇ ਕਿਹੜੇ ਪਖੰਡ ਨੂੰ ਤੋੜਨ ਵਾਸਤੇ ਗੁਰੂ ਸਾਹਿਬ ਨੇ, ਸਤੀ ਦੀ ਪ੍ਰਥਾ ਨੂੰ ਤੋੜਨ ਵਾਸਤੇ ਗੁਰੂ ਸਾਹਿਬ ਨੇ ਆਖਿਆ।
ਹੂੰ ਹੂੰ।
ਇਹ ਵਰਤ ਨੂੰ ਜਿਹੜਾ ਵਾ ਗੁਰੂ ਸਾਹਿਬ ਨੇ ਨਹੀਂ ਚੰਗਾ ਸਮਝਿਆ, ਆਰਤੀ ਨੂੰ ਗੁਰੂ ਸਾਹਿਬ ਨੇ ਚੰਗਾ ਨਹੀਂ ਸਮਝਿਆ।
ਜੀ ਜੀ।
ਉਹਨਾਂ ਗਰਮੇ ਸਾਲ ਵਿੱਚੋਂ ਦੀ ਕੋਨੇ ਤਰਕ ਮੰਡਲ ਜਨਕ ਮੋਤੀ ਵੀ ਕਾਰੀ ਤੁਸੀਂ ਚਾਰ ਦੀਵਿਆਂ ਦੀ ਆਰਤੀ ਕਰਦੇ, ਪੂਰੀ ਧਰਤੀ ਜਿਹੜੀ ਆ ਹੈਗਾ ਮੰਡਲ ਆ।
ਹੂੰ।
ਸੋ
ਪਰ ਤੁਸੀਂ ਤਾਂ ਗੈਰ ਰਾਜਨੀਤੀ ਦੀ ਗੱਲ ਕਰਦੇ ਹੋ ਜੀ, ਨਾਲ ਗੁਰੂ ਸਾਹਿਬ ਨੇ ਤਾਂ ਕਿਹਾ ਵੀ ਜੋ ਧਰਮ ਰਾਜ ਬਿਨਾਂ ਧਰਮ ਚੱਲੇ ਹੈ ਜੀ।
ਗੈਰ ਰਾਜਨੀਤੀ ਤੁਸੀਂ ਇਹ ਸਮਝੋ ਰਾਜਨੀਤੀ ਕਿੱਥੇ ਨਹੀਂ ਹੁੰਦੀ। ਗੈਰ ਰਾਜਨੀਤੀ ਦਾ ਮਤਲਬ ਵੀ ਆਪਾਂ ਚੁਣਾਵੀ ਰਾਜਨੀਤੀ ਤੋਂ ਦੂਰ ਆ, ਕਿ ਜਿੱਥੇ ਹੇਰਾ ਫੇਰੀ ਹੁੰਦੀ ਆ, ਵੋਟਿੰਗ ਮਸ਼ੀਨਾਂ 'ਚ ਹੇਰਾ ਫੇਰੀ, ਨੋਟ।
ਉਹੀ ਬਹੁਤ ਸਾਰੇ ਲੋਕ ਜਿਹੜੇ ਜਿਹੜੇ ਲੜਦੇ ਆ ਜੀ ਤੁਹਾਡੇ ਚੋਂ ਕਿਸਾਨ ਆਗੂ, ਉਹ ਕਹਿੰਦੇ ਜੀ ਫਿਰ ਆਪਾਂ ਜੁੱਤੀਆਂ ਹੀ ਖਾਣੀਆਂ ਵੀ ਮੋਦੀ ਸਾਹਿਬ ਤੋਂ, ਧਰਨੇ ਹੀ ਲਾਉਣੇ ਆ ਜੀ, ਵੀ ਜੇ ਅਸੀਂ ਵੋਟਾਂ ਦੀ ਰਾਜਨੀਤੀ 'ਚ ਆਉਣਾ ਨਹੀਂ ਹੈਗਾ ਫਿਰ ਆਪਾਂ ਸਰਕਾਰਾਂ ਤੋਂ ਚਾਹੇ ਉਹ ਜਿਹੜੀ ਮਰਜ਼ੀ ਆ ਜਾਏ, ਉਹ ਕਹਿੰਦੇ ਕਾਰਪੋਰੇਟਰਾਂ ਕੋਲ ਆ ਜੀ, ਤੇ ਉਹਨਾਂ ਨੇ ਕਿਸਾਨਾਂ ਦਾ ਗਲਾ ਘੁੱਟਣਾ ਹੀ ਘੁੱਟਣਾ ਜੀ।
ਉਹ ਜਿਹੜੇ ਲੀਡਰਾਂ ਨੇ ਸਵਾਦ ਦੇਖ ਲਿਆ ਇਲੈਕਸ਼ਨ ਲੜ ਕੇ, ਜ਼ਮਾਨਤਾਂ ਜ਼ਬਤ ਕਰਾ ਕੇ, ਉਹਨਾਂ ਨੂੰ ਸਮਝ ਆ ਗਈ।
ਹੂੰ।
ਮੇਰੇ ਨਾਲ ਇੱਕ ਲੀਡਰ ਦੀ ਡਿਬੇਟ ਹੋਣ ਡਈ ਸੀ, ਮੈਂ ਉਹਨੂੰ ਆਖਿਆ, ਮੈਂ ਕਿਹਾ ਤੇਰੇ ਨਾਲ ਲੜਨ ਵਾਸਤੇ ਹਜ਼ਾਰਾਂ ਲੋਕ ਆਉਣਗੇ, ਲੇਕਿਨ ਤੈਨੂੰ ਵੋਟ ਪਾਉਣ ਜਿਹੜਾ ਵਾ ਸਿਰਫ ਗਿਆਰਾਂ ਸੌ ਬੰਦਾ ਆਊਗਾ।
ਠੀਕ ਹੈ ਨਾ? ਉਹ ਰਾਜਨੀਤੀ ਹੋਰ ਚੀਜ਼ ਆ, ਲੜਾਈ ਸਾਡੀ ਹੋਰ ਚੀਜ਼ ਆ, ਠੀਕ ਹੈ ਨਾ?
ਜੀ ਜੀ
ਅਸੀਂ ਨਾ ਚੁਣਾਵੀ ਰਾਜਨੀਤੀ, ਰਾਜਨੀਤੀ ਗੁਰੂ ਸਾਹਿਬ ਨੇ ਧਰਮ ਰਾਜਨੀਤੀ ਨਾਲ ਨਾਲ ਚੱਲੂਗੀ, ਲੇਕਿਨ ਰਾਜਨੀਤੀ ਸਾਫ਼ ਸੁਥਰੀ।
ਹੂੰ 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 ਹੂੰ
ਜਿਹੜੀ ਇਹ ਗੰਦੀ ਰਾਜਨੀਤੀ ਹੈ, ਇਹ ਰਾਜਨੀਤੀ ਤੋਂ ਆਪਾਂ ਚੁਣਾਵੀ ਰਾਜਨੀਤੀ ਦੂਰ ਰਹਿੰਦੇ ਆ ਕਿ ਉੱਥੇ ਕੋਈ ਮਤਲਬ ਇਮਾਨਦਾਰੀ ਨਾਲ ਵੋਟਾਂ ਨਹੀਂ ਪੈਂਦੀਆਂ, ਇਮਾਨਦਾਰੀ ਨਾਲ ਕੋਈ ਨੇਤਾ ਨਹੀਂ ਚੁਣਿਆ ਜਾਂਦਾ।
ਹੂੰ
ਆਪਾਂ ਉਹਨੂੰ ਟਿਕਟ ਦੇ ਦੇਣਾ ਜਿਹੜਾ ਸਭ ਤੋਂ ਵੱਡਾ ਗੁੰਡਾ ਬਦਮਾਸ਼ ਆ।
ਜੀ
ਆਪਾਂ ਦੇਖਦੇ ਕਿ ਇਲਾਕੇ 'ਚ ਕਿਹੜਾ ਬੰਦਾ ਸ਼ਰੀਫ ਆ, ਉਹਨੂੰ ਟਿਕਟ ਦੇ ਦਈਏ, ਉਹਨੂੰ ਜਿਤਾਈਏ ਆਪਾਂ।
ਹੂੰ
ਆਪਣੇ ਲੋਕ ਨਹੀਂ ਗੱਲ ਆਉਂਦੇ, ਜਿਹਨੇ ਚਾਰ ਨੋਟ ਵੰਡਦੇ ਉਹਦੇ ਲੋਕ ਤੁਰ ਪੈਂਦੇ, ਜਿਹਨੇ ਸ਼ਰਾਬ ਪੀਤੀ ਉਹਦੇ ਲੋਕ ਤੁਰ ਪੈਂਦੇ ਆ।
ਹੂੰ
ਅਸੀਂ ਉਸ ਰਾਜਨੀਤੀ ਦੂਰ ਆ, ਤਾਂ ਇਹਨੂੰ ਕਹਿੰਦੇ ਗੈਰ ਰਾਜਨੀਤਿਕ।
ਠੀਕ ਹੈ ਜੀ। ਤੇ ਤੁਸੀਂ ਖਾਸ ਤਰ੍ਹਾਂ ਦਾ ਕੋਈ ਫਲ ਫਰੂਟ ਛਕਦੇ ਹੋ? ਕਿਉਂਕਿ ਪੁਲਿਸ ਨੇ ਹੁਣ ਡੱਲੇਵਾਲ ਸਾਹਿਬ ਦਾ ਤਾਂ ਕਹਿ ਦਿੱਤਾ ਜੀ ਵੀ ਮਾਹਿਰ ਡਾਕਟਰਾਂ ਤੋਂ ਭਾਈ ਚੈੱਕ ਕਰਵਾਉਣਾ ਸੀ, ਤੇ ਤੁਹਾਨੂੰ ਇੱਥੇ ਬੈਠਣ ਤੇ ਦਿੱਤਾ ਜੀ।
ਦੇਖੋ, ਜਿਹੜਾ ਨਾ ਖਾਣਾ ਪੀਣਾ,
ਜੀ,
ਇਹ ਜੋ ਪਰਮਾਤਮਾ ਨੇ ਜਿੰਨਾ ਲਿਖਿਆ ਉਹਨਾਂ ਦਾ ਖਾ ਲੈਣਾ, ਜਿੱਦਣ ਉਹਨੇ ਬੰਦ ਕਰਤਾ ਨਾਲ ਹੀ ਬੰਦ ਹੋ ਜਾਣਾ।
ਜੇ ਤੜਕੇ ਨੂੰ ਤੁਹਾਡੇ ਤੇ ਰੇਡ ਪੈ ਗਈ ਜਿਵੇਂ ਡੱਲੇਵਾਲ ਸਾਹਿਬ ਤੇ ਪਈ ਜੀ?
ਕੋਈ ਗੱਲ ਨਹੀਂ ਜੀ, ਉਹ ਵੀ ਸਹਿ ਲਾਂਗੇ ਆਪਾਂ। ਅੱਗੇ ਪਈ ਆ, ਆਪਾਂ ਚੁੱਕੇ ਗਏ ਆ, ਪਟਿਆਲੇ ਚੱਕ ਲਿਆ ਸੀ ਪੁਲਿਸ ਨੇ, ਬਥੇਰੀ ਖਿੱਚਾ ਧੂ ਕੀਤੀ, ਸਭ ਕੁਝ ਕਰਨ ਦੀ ਉਹਨੇ ਕੋਸ਼ਿਸ਼ ਕੀਤੀ, ਡਰਿੱਪਾਂ ਲਾਉਣ ਦੀ ਕੋਸ਼ਿਸ਼ ਕੀਤੀ, ਗਲੂਕੋਜ਼ ਪਿਆਉਣ ਦੀ ਕੋਸ਼ਿਸ਼ ਕੀਤੀ।
ਜੀ।
ਉਹ ਉਹਨਾਂ ਦਾ ਕੰਮ ਆਪਣਾ ਕਰਨਗੇ, ਸਾਡਾ ਕੰਮ ਅਸੀਂ ਆਪਣਾ ਕੰਮ ਕਰਨਾ।
ਬੜੇ ਲੋਕ ਇਲਜ਼ਾਮ ਵੀ ਲਾਉਂਦੇ, ਉਹ ਰਾਜਨੀਤਿਕ ਲੋਕ ਇਹ ਹੁੰਦੇ ਆ ਜੀ, ਉਹ ਇਹ ਕਹਿੰਦੇ ਆ ਵੀ ਇਹਨਾਂ ਇਹਨਾਂ ਭਾਈ ਜਿੰਨੇ ਵੀ ਇਹ ਕਿਸਾਨ ਆਗੂ ਮੋਹਰੀ ਹੋਏ ਪਏ, ਸਾਡੇ ਕੋਲ ਸਾਰਾ ਰਿਕਾਰਡ ਪਿਆ ਇਹਨਾਂ ਦਾ, ਕਿਤੇ ਕੱਲ੍ਹ ਨੂੰ ਸੁਖਜੀਤ ਸਿੰਘ ਜੀ ਦਾ ਹੋਰਾਂ ਦਾ ਨਾ ਕੱਢ ਲਿਆਉਣ ਵੀ ਇੰਨੇ ਪੈਸੇ ਭਾਈ ਫਲਾਣੇ ਮੋਰਚੇ 'ਚ ਲਏ ਸੀ, ਆ ਪਿਆ ਜੀ ਸਮਾਨ।
ਪੈਂਤੀ ਸਾਲ ਆਰਮੀ 'ਚ ਸਰਵਿਸ ਕੀਤੀ ਆ।
ਜੀ।
ਮੇਰੇ ਫਾਦਰ ਮਦਰ ਟੀਚਰ ਸੀਗੇ, ਬ੍ਰਦਰ ਮੇਰਾ ਅੱਜ ਹੀ ਪੁਲਿਸ 'ਚ ਨੌਕਰੀ ਕਰ ਰਿਹਾ। ਮੈਨੂੰ ਲੱਗਦਾ ਨਹੀਂ ਵੀ ਉਹ ਆਲਰੇਡੀ ਸਰਕਾਰ ਕੋਲ ਸਾਰਾ ਰਿਕਾਰਡ ਹੁੰਦਾ, ਮੇਰੀ ਕਿੰਨੀ ਤਨਖਾਹ ਸੀ, ਕੀ ਕੁਛ ਆ, ਸਾਰਾ ਕੁਝ ਮੇਰੇ ਉਹਨਾਂ ਕੋਲ ਹੁੰਦਾ ਵਾ।
ਜੀ ਜੀ
ਮੈਂ ਤਾਂ ਕਹਿੰਦਾ ਜਿਹੜਾ ਬਿੱਟੂ ਨੇ ਬਿਆਨ ਦਿੱਤਾ ਸੀ ਨਾ, ਉਹਨੂੰ ਸਰਕਾਰ ਦੇ ਐਨ ਲਾਗੂ ਕਰਦੇ ਹਰ ਇੱਕ ਵਾਸਤੇ, ਕਿਸਾਨ ਆਗੂਆਂ ਵਾਸਤੇ ਵੀ ਔਰ ਜਿਹੜੇ ਰਾਜਨੀਤਿਕ ਆਗੂ ਉਹਨਾਂ ਵਾਸਤੇ ਵੀ।
ਹਾਂਜੀ ਹਾਂ, ਹੂੰ
ਔਰ ਜਿਹੜੀ ਉਹਦੀ ਰਿਪੋਰਟ ਆ ਨਾ, ਉਹ ਇਹਨਾਂ ਲੋਕਾਂ ਨੂੰ ਦਿਖਾ ਦੇ ਵੀ ਆਹ ਆਗੂ ਦਸ ਸਾਲ ਪਹਿਲਾਂ ਇੰਨੀ ਆਮਦਨ ਸੀ, ਇੰਨੀ ਪ੍ਰਾਪਰਟੀ ਸੀ, ਅੱਜ ਇੰਨੀ ਹੋ ਗਈ ਆ, ਆਹ ਕਿਸਾਨ ਆਗੂ ਦੀ ਇੰਨੀ ਸੀ, ਇੰਨੀ ਰਹਿ ਗਈ ਆ।
ਹੂੰ
ਥੋੜ੍ਹਾ ਇਨਸਾਫ ਤਾਂ ਮਿਲ ਜੂ ਲੋਕਾਂ ਨੂੰ, ਪਤਾ ਲੱਗ ਜੂ ਕਿਹੜਾ ਆਗੂ ਜਿਹੜਾ ਵਾ ਉਹ ਰਾਜਨੇਤਾ ਦੇ ਤੌਰ ਤੇ ਚੱਲ ਰਿਹਾ ਨਾ, ਕਿਹੜਾ ਕਿਸਾਨ ਆਗੂ ਜਿਹੜਾ ਲੋਕਾਂ ਵਾਸਤੇ ਲੜ ਰਿਹਾ। ਮੈਨੂੰ ਉਹ ਚੰਗਾ ਲੱਗਾ ਉਹਦਾ ਬਿਆਨ, ਠੀਕ ਆ, ਉਹਨੇ ਤਾਲਿਬਾਨੀ ਸਾਨੂੰ ਆਖਿਆ, ਉਹ ਮੈਨੂੰ ਬੁਰਾ ਲੱਗਾ ਸੀਗਾ, ਲੇਕਿਨ ਉਹਦਾ ਇਹ ਬਿਆਨ ਚੰਗਾ ਸੀ ਵੀ ਇਹਨਾਂ ਦੀ ਜਾਂਚ ਹੋਣੀ ਚਾਹੀਦੀ।
ਜੀ ਜੀ
ਮੈਂ ਕਹਿੰਦਾ ਜਾਂਚ ਕਰਕੇ ਪਬਲਿਕ ਡੋਮੇਨ ਤੇ ਪਾ ਦਿਓ ਔਰ ਆਪਣੀ ਪਾ ਦਿਓ ਵੀ ਤੁਹਾਡੀ ਕਿੰਨੀ ਆ।
ਹਾਂਜੀ ਹਾਂ ਹੂੰ ਤੁਹਾਡੇ ਵੀ ਕਿਤੇ ਬੈਂਕ ਖਾਤੇ ਬਾਹਰਲੇ ਦੇਸ਼ਾਂ ਦੇ ਵਿੱਚ ਤਾਂ ਨਹੀਂ ਜੀ ਸਵਿਸ ਅਕਾਊਂਟ ਖੁੱਲੇ ਹੋਏ?
ਮੈਂ ਤੁਹਾਨੂੰ ਦੱਸਾਂ, ਮੇਰਾ ਇੱਕ ਇੱਕ ਪੈਸੇ ਦਾ ਰਿਕਾਰਡ ਸਰਕਾਰ ਕੋਲ ਹੁੰਦਾ। ਜਿਹੜੀ ਮੇਰੀ ਪੈਨਸ਼ਨ ਆਉਂਦੀ ਆ ਨਾ, ਉਹਦਾ ਵੀ ਰਿਕਾਰਡ ਸਰਕਾਰ ਕੋਲ ਹੁੰਦਾ।
ਹਾਂਜੀ ਹਾਂ।
ਉਹ ਮੇਰੇ ਕੋਲ ਕਿਤੇ ਪੈਸੇ ਕਿੱਥੋਂ ਆਉਣੇ ਨਾ, ਮੇਰੇ ਨਾਲ ਕੋਈ ਇੰਨੀ ਪ੍ਰਾਪਰਟੀ ਆ, ਠੀਕ ਹੈ ਨਾ। ਕਰੇ ਜਾਣ, ਮੈਂ ਕਹਿੰਦਾ ਕਰੂ ਤੇ ਥੋੜਾ ਚੰਗਾ ਲੱਗੂ ਮੈਨੂੰ ਵੀ, ਵੀ ਪਤਾ ਲੱਗ ਜੂ ਲੋਕਾਂ ਨੂੰ ਵੀ ਹਾਂ ਇਹਦੀ ਕਿੰਨੀ, ਮੈਂ ਕਿਉਂ ਲੜ ਰਿਹਾ। ਮੈਂ ਇੱਥੇ ਕਹਿਣਾ ਚਾਹੁੰਦਾ ਜਿੰਨੇ ਵੀ ਲੋਕ ਨੇ, ਠੀਕ ਹੈ, ਜ਼ਮੀਨ ਸਾਡੀ ਤੋਂ ਜ਼ਿਆਦਾ ਕੋਸਟਲੀ ਆ, ਮੇਰੀ ਹਾਈਵੇ ਵਾਲੀ ਜ਼ਮੀਨ ਆ, ਲੇਕਿਨ ਮੇਰੇ ਨਾਂ ਤੇ ਇਸ ਟਾਈਮ ਛੇ ਕਨਾਲਾਂ ਜ਼ਮੀਨ ਆ।
ਬਸ।
ਛੇ ਕਨਾਲਾਂ ਜ਼ਮੀਨ ਆ ਮੇਰੇ ਨਾਂ ਦੇ ਉੱਤੇ, ਕੋਈ ਜ਼ਿਆਦਾ ਨਹੀਂ ਗੀ। ਸਿਰਫ ਇੱਕ ਲੜਨ ਦਾ ਮਾਦਾ ਵਾ ਮੇਰੇ ਅੰਦਰ। ਮੈਂ ਫੌਜ 'ਚ ਵੀ ਲੜਿਆ ਵਾਂ ਔਰ ਮੇਰੀ ਇੱਕ ਆਦਤ ਸੀ, ਫੌਜ ਦੇ ਵਿੱਚ ਮੈਂ ਕਦੀ ਗਲਤ ਕੰਮ ਨਹੀਂ ਹੋਣ ਦਿੱਤਾ।
ਵਾਹ ਵਾਹ।
ਮੈਂ ਕਲੈਰੀਕਲ ਲਾਈਨ 'ਚ ਰਿਹਾ ਵਾਂ, ਬੜੀਆਂ ਗਰਾਂਟਾਂ ਆਉਂਦੀਆਂ ਸੀ, ਬੜੇ ਅਫਸਰ ਆਉਂਦੇ ਸੀ, ਇਹਨੂੰ ਸੈੱਟ ਕਰਦੇ, ਇੱਧਰ ਉੱਧਰ ਕਰਦੇ। ਮੈਂ ਕਿਹਾ ਜਿੱਥੇ ਮੈਂ ਬੈਠਾ ਉੱਥੇ ਨਹੀਂ ਹੋ ਸਕਦਾ, ਹੋਰ ਜਿੱਥੇ ਕਰਨਾ ਕਰ ਲਓ ਜਾਂ ਮੈਨੂੰ ਟ੍ਰਾਂਸਫਰ ਕਰ ਦਿਓ। ਆਪਾਂ ਨਹੀਂ ਕੀਤਾ ਕਦੀ।
ਉਮੀਦ ਹੈ ਜੀ ਵੀ ਲੀਡਰ ਹੈ, ਅੱਜ ਲੋਕਾਂ ਦੇ ਲਈ ਤੁਸੀਂ ਲੜ ਰਹੇ ਹੋ ਤੇ ਲੋਕਾਂ ਨੂੰ ਸੱਚਮੁੱਚ ਤੁਹਾਡੇ ਤੇ ਮਾਣ ਹੋਊਗਾ, ਤੇ ਤੁਹਾਡੀ ਸਿਹਤਯਾਬੀ ਦੇ ਲਈ ਜੀ, ਤੁਹਾਡੀ ਤੰਦਰੁਸਤੀ ਦੀ, ਚੜ੍ਹਦੀ ਕਲਾ ਦੀ ਵੀ ਅਰਦਾਸ ਅਸੀਂ ਕਰਦੇ ਹਾਂ ਜੀ।
ਧੰਨਵਾਦ ਜੀ, ਧੰਨਵਾਦ।
ਸੋ ਬਿਲਕੁਲ ਖੋਸਾ ਸਾਹਿਬ, ਸੁਖਜੀਤ ਹਾਂ, ਹੋਰ ਚੜ੍ਹਦੀ ਕਲਾ ਜੀ।
ਬਹੁਤ ਬਹੁਤ ਧੰਨਵਾਦ ਜੀ, ਪੂਰੇ ਵਧੀਆ ਜੀ।
ਤੇ ਇੱਧਰ ਅ, ਸੁਖਜੀਤ ਸਿੰਘ ਜੀ ਅ, ਡਟ ਗਏ ਆ ਜੀ, ਤੇ ਤ- ਤੁਸੀਂ ਨਾਲ ਅੱਜ ਆਏ ਹੋ, ਕਿ- ਕਿਵੇਂ ਵੇਖਦੇ ਹੋ ਉਸ ਐਕਸ਼ਨ ਨੂੰ ਜੀ ਤੇ ਹੁਣ ਇਹ ਸੁਖਜੀਤ ਸਿੰਘ ਹੋਰਾਂ ਨੂੰ?
ਹਾਂਜੀ, ਪੂਰੇ ਜੀ। ਦੇਖੋ, ਜਿਹੜਾ ਸਾਡਾ ਸੀਗਾ ਸੋਲਾਂ ਤਰੀਕ ਨੂੰ ਅਸੀਂ ਚੰਡੀਗੜ੍ਹ ਪੀਸੀ ਕੀਤੀ ਸੀ, ਉਹਦੇ ਵਿੱਚ ਐਲਾਨ ਕਰਤਾ ਸੀ ਵੀ ਇੱਕ ਤਾਂ ਜਿਹੜਾ ਆਪਣੀਆਂ ਕਿਸਾਨਾਂ ਦੀਆਂ ਮੰਗਾਂ ਸੀ, ਉਹ ਸਰਕਾਰ ਕੁੰਭਕਰਨੀ ਨੀਂਦ ਸੁੱਤੀ ਪਈ ਆ, ਸਰਕਾਰ ਕੁਛ ਨਹੀਂ ਗੁਜ਼ਰ ਕਰ ਰਹੀ।
ਜੀ ਜੀ। ਹਾਂਜੀ ਹਾਂ।
ਜਿੱਥੇ ਜਿਹੜੀ ਪੰਜਾਬ ਸਰਕਾਰ ਆ, ਉਹਦਾ ਵੀ ਚਿਹਰਾ ਲੋਕਾਂ ਦਾ ਆ ਫਸਲ ਦੇ ਵਿੱਚ ਨੰਗਾ ਹੋ ਗਿਆ।
ਭਗਵੰਤ ਮਾਨ ਹੋਰਾਂ ਨੇ ਤਾਂ ਬਿਆਨ ਦਿੱਤਾ, ਉਹ ਕਹਿੰਦੇ ਦਿੱਲੀ ਜਾਣ ਤੋਂ ਕਿਉਂ ਰੋਕਦੇ ਹੋ ਭਾਈ, ਹੁਣ ਲਾਹੌਰ ਥੋੜੀ ਜਾਣਾ ਜੀ ਕਿਸਾਨਾਂ ਨੇ।
ਨਹੀਂ ਨਹੀਂ, ਉਹ ਦਿੱਲੀ ਜਾਣ ਤੋਂ ਤਾਂ ਰੋਕਦੇ, ਪਰ ਆ ਜਿਹੜਾ ਹੁਣ ਇੱਥੇ ਸਾਡੇ ਬੰਦੇ ਮਾਰ ਗਏ, ਇੱਥੇ ਆ ਕੇ ਪੰਜਾਬ ਸਰਕਾਰ ਨੇ ਕੋਈ ਕੀਤਾ? ਸ਼ੁਭ ਕਰਨ ਨੂੰ ਕਿੰਨਾ ਚਿਰ ਹੋ ਗਿਆ ਤੇ ਕੋਈ ਨਿਆਂ ਨਹੀਂ ਮਿਲਿਆ ਸਾਨੂੰ।
ਹੂੰ
ਹਰਿਆਣਾ ਸਰਕਾਰ ਦੀ ਡਿਊਟੀ ਲਾਈ ਹੋਈ ਆ, ਪੰਜਾਬ ਸਰਕਾਰ ਦਾ ਕੋਈ ਨੁਮਾਇੰਦਾ ਹੀ ਨਹੀਂ ਲਿਆ ਵਿੱਚ ਕੇਸ ਦੇ ਵਿੱਚ।
ਹੂੰ
ਇਹ ਵੀ ਇੱਕ ਬੜੀ ਵੱਡੀ ਚੁਣੌਤੀ ਆ। ਤੇ ਜਿਹੜੀ ਗੱਲ ਕਰਦੇ ਹਾਂ ਅਸੀਂ ਆਪਣੇ ਅਮਰ ਅਨਸ਼ਨ ਦੀ, ਉਹਦੇ ਉੱਤੇ ਡੱਲੇਵਾਲ ਸਾਹਿਬ ਨੇ ਬਿਆਨ ਦਿੱਤਾ ਸੀ ਵੀ ਮੈਂ ਛੱਬੀ ਤਰੀਕ ਨੂੰ ਜਿਹੜਾ ਉਹ ਬੈਠਾਂਗੇ ਅਸੀਂ।
ਹਾਂਜੀ ਹੂੰ
ਤੇ ਜਦੋਂ ਰਾਤ ਜਿਹੜਾ ਦੋ ਪੰਤਾਲੀ ਤੇ ਚਿੱਤ ਚੇਤੇ ਵੀ ਨਹੀਂ ਸੀ ਕਿਸੇ ਨੂੰ ਵੀ ਇਹ ਪੁਲਿਸ ਇੰਨਾ ਮਤਲਬ ਕਦਮ ਚੁੱਕੂਗੀ, ਤਸ਼ੱਦਦ ਕਰੂਗੀ, ਜਿਵੇਂ ਉਹਨੂੰ ਜੁੱਤੀ ਵੀ ਨਹੀਂ ਪਾਉਣ ਦਿੱਤੀ, ਪਜਾਮਾ ਵੀ ਨਹੀਂ ਪਾਉਣ ਦਿੱਤਾ, ਸਿਰ ਤੇ ਸਾਫਾ ਵੀ ਨਹੀਂ ਬੰਨ੍ਹਣ ਦਿੱਤਾ, ਤੇ ਧੱਕੇ ਨਾਲ ਬਜ਼ੁਰਗਾਂ ਨੂੰ ਵਿਚਾਰਿਆਂ ਨੂੰ ਚੱਕ ਕੇ ਲੈ ਗਈ।
ਜੀ ਜੀ ਜੀ।
ਇਹ ਇੱਕ ਮੈਂ ਸਰਕਾਰ ਦੀ ਇਸ ਮੰਚ ਤੋਂ ਵੱਡੀ ਨਿੰਦਿਆ ਕਰਦੇ ਹਾਂ, ਕਿਉਂਕਿ ਇਹ ਕਿਹੜਾ ਭੱਜੇ, ਅਸੀਂ ਇੱਥੇ ਬੈਠੇ ਹਾਂ। ਹੁਣ ਸੁਖਜੀਤ ਜੀ, ਜੇ ਹਜ਼ਾਰ ਬੰਦਾ ਆ ਜੇ ਤੇ ਅਸੀਂ ਅੜ ਜਾਂਗੇ, ਅਸੀਂ ਲੱਤਾਂ ਅੜਾ ਜਾਂਗੇ, ਜਦੋਂ ਮਰਜ਼ੀ ਚੱਕ ਲੈਣ।
ਹੂੰ ਹੂੰ ਹੂੰ
ਇਸ ਕਰਕੇ ਇਹਨਾਂ ਨੇ ਦੂਜਾ ਨੰਬਰ ਲਿਖਾਇਆ ਸੀ, ਤੀਜਾ ਨੰਬਰ ਸਾਡੇ ਇੰਦਰਜੀਤ ਸਿੰਘ ਜੀ ਕੋਟਬੁੱਢਾ ਤੇ ਚੌਥਾ ਨੰਬਰ ਮੇਰਾ ਸੀ।
ਅੱਛਾ, ਤੁਹਾਡਾ ਵੀ ਹੈਗਾ ਜੀ?
ਚੌਥਾ ਨੰਬਰ ਹੈਗਾ ਜੀ ਸਾਡਾ ਵੀ, ਕਿਉਂਕਿ ਇਹ ਤਾਂ ਮੈਥੋਂ ਛੋਟੇ ਨੇ, ਮੈਂ ਸਾਰਿਆਂ ਤੋਂ ਵੱਡਾ ਇਹਨਾਂ ਤੋਂ। ਮੈਂ ਇਹਨੂੰ ਕਿਹਾ ਯਾਰ ਮੈਨੂੰ ਬਹਿ ਲੈਣ ਦਿਓ, ਉਹ ਕਹਿੰਦੇ ਨਹੀਂ ਅਸੀਂ ਪਹਿਲਾਂ ਬਹਿਣਾ, ਅਸੀਂ ਛੋਟੇ ਹਾਂ ਤੇਰੇ ਤੋਂ, ਤੂੰ ਮਗਰੋਂ ਬੈਠੀ।
ਅੱਛਾ ਜੀ।
ਮੇਰੀ ਇਕਾਹਠ ਆ, ਇਹਨਾਂ ਦੀ ਹਾਲੇ ਉਨਾਹਠ ਸਾਲ ਆ।
ਕੋ ਸਾਡਾ ਇਤਿਹਾਸ, ਸਾਡਾ ਇਤਿਹਾਸ ਵੀ ਫਿਰ ਇਸ ਤਰ੍ਹਾਂ ਦਾ ਹੀ ਹੈ ਨਾ ਜੀ, ਇਤਿਹਾਸ ਸਾਡਾ ਇਸ ਤਰ੍ਹਾਂ ਦਾ ਹੀ ਆ।
ਹਾਂਜੀ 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 ਹਾਂਜੀ।
ਹਾਂ।
ਇਸ ਕਰਕੇ ਅਸੀਂ ਇਸ ਕਰਕੇ ਬੈਠੇ ਹਾਂ ਵੀ ਜਿਹੜਾ ਕਿਸਾਨੀ ਤੇ ਜਵਾਨੀ ਤੇ ਆਪਣੀ ਮਜ਼ਦੂਰ ਆ, ਇਹਨੂੰ ਬਚਾਇਆ ਜਾ ਸਕੇ ਕਿਸੇ ਤਰੀਕੇ ਨਾਲ, ਕਿਉਂਕਿ ਜਿਹੜੀ ਅੱਜ ਕਿਸਾਨਾਂ ਦੀ ਹਾਲਤ ਆ ਉਹ ਬਦ ਤੋਂ ਬਦਤਰ ਬਣ ਜਾ ਰਹੀ ਆ। ਜਿਵੇਂ ਹੁਣ ਵਰਲਡ ਦੇ ਵਿੱਚ ਲੋਕਾਂ ਦੇ ਬੱਚੇ ਘੱਲੇ ਸੀ ਤੇ ਇੰਨਾ ਮੰਦਾ ਪੈ ਗਿਆ ਵਰਲਡ ਦੇ ਵਿੱਚ। ਤੁਸੀਂ ਦੇਖੋ ਕੈਨੇਡਾ ਦਾ ਮੰਤਰੀ ਕੀ ਬਿਆਨ ਦਿੰਦਾ, ਅਮਰੀਕਾ ਦਾ ਮੰਤਰੀ ਕੀ ਬਿਆਨ ਦਿੰਦਾ, ਤੇ ਉਹਦੇ ਕਾਰਨਾਂ ਕਰਕੇ ਅੱਜ ਸਾਨੂੰ ਆਪਣੇ ਧੰਦੇ ਦੀ ਰਾਖੀ ਕਰਨੀ ਪਊਗੀ, ਜਿਹੜਾ ਬਾਬੇ ਨਾਨਕ ਦਾ ਕਿੱਤਾ ਸੀ ਇਹ ਖੇਤੀਬਾੜੀ। ਤੇ ਜਿਵੇਂ ਬਾਬੇ ਨਾਨਕ ਨੇ ਖੇਤੀ ਕਰਤੀ ਹੈ, ਜਿਵੇਂ ਸਾਡੀ ਔਰ ਔਨ ਸਿਵਲਾਈਜੇਸ਼ਨ, ਸਾਡੀ ਪੁਰਾਣੀ ਸਭਿਅਤਾ, ਸਾਨੂੰ ਉਹਨਾਂ ਬਜ਼ੁਰਗਾਂ ਤੋਂ ਵੀ ਅੱਜ ਸੇਧ ਲੈਣੀ ਪਊਗੀ।
ਵੀ ਅਸੀਂ ਆਪਦੇ ਸਰੀਰ ਨੂੰ ਕਿਸ ਤਰ੍ਹਾਂ ਰੱਖਣਾ, ਮਤਲਬ ਜਿਵੇਂ ਖੇਤੀ ਦਾ ਕੰਮ ਸਖਤ ਹੁੰਦਾ, ਜਿਹੜੀਆਂ ਖੁਰਾਕਾਂ ਸਾਡੀਆਂ ਅੱਜ ਦੀਆਂ ਜ਼ਹਿਰੀਲੇ ਮਤਲਬ ਪੈਸਟੀਸਾਈਡਸ ਨੇ। ਮੈਂ ਹੁਣ ਸਵਾ ਤਿੰਨ ਕਿੱਲੇ ਕਣਕ ਬਿਨਾਂ ਰੇਹ ਤੋਂ ਬੀਜੀ ਹੈ।
ਹੂੰ
ਹਰ ਸਾਲ ਅੱਗੇ ਕਿੱਲਾ ਬੀਜਦਾ, ਐਤਕੀ ਸਵਾ ਤਿੰਨ ਬੀਜੀ, ਕੋਈ ਰੇਹ ਨਹੀਂ ਪਾਉਣੀ, ਹੱਥੀਂ ਗਡਾਈ ਕਰਨੀ ਉਹਦੀ। ਮੈਂ ਇਹ ਵੀ ਲੋਕਾਂ ਨੂੰ ਕਹਿੰਦਾ ਹੁੰਦਾ ਵੀ ਤੁਸੀਂ ਯਾਰ ਆਪਦੇ ਖਾਣ ਜੋਗੀ ਬਿਨਾਂ ਜ਼ਹਿਰਾਂ ਤੋਂ ਕਰ ਲਓ, ਕਿਉਂਕਿ ਹਸਪਤਾਲਾਂ ਦੇ ਵਿੱਚ ਅੱਜ ਇੰਨਾ ਪੈਸਾ ਦੇ ਰਹੇ ਸਾਰੇ ਲੋਕ, ਤੁਸੀਂ ਦੇਖਦੇ ਹੋ, ਸ਼ਹਿਰ 'ਚ ਰਹਿੰਦੇ ਹੋ, ਇੰਨੇ ਹਸਪਤਾਲ ਨੇ ਵੀ ਗੱਲ ਹੀ ਮੁਕਾ ਦਿਓ, ਤੇ ਇੰਨੇ ਮਰੀਜ਼ ਨੇ, ਇੰਨੀਆਂ ਬਿਮਾਰੀਆਂ ਨੇ, ਕੋਈ ਵੀ ਬੰਦਾ ਦਵਾਈ ਤੋਂ ਬਿਨਾਂ ਹੈ ਹੀ ਨਹੀਂ ਅੱਜ ਦੇ ਯੁੱਗ ਦੇ ਵਿੱਚ। ਇਸ ਕਰਕੇ ਅੱਜ ਸਾਨੂੰ ਕਾਫੀ
ਪਰ ਲੋਕ ਤਾਂ ਜ਼ਿੰਮੇਵਾਰ ਵੀ ਕਿਸਾਨ ਆਗੂ ਨੂੰ, ਚਾਹੇ ਉਹ ਪੁਰਾਣੇ ਹੋਣ, ਉਹਨਾਂ ਨੂੰ ਇਹ ਮੰਨਦੇ। ਹਰੀ ਕ੍ਰਾਂਤੀ ਕਹਿੰਦੇ ਤੁਹਾਡੀ ਉਹ ਲਿਆਂਦੀ ਹੋਈ ਹੈ ਜੀ।
ਸਾਡੀ ਲੈਂਦੀ ਹੋਈ ਆ। ਅੱਛਾ, ਸਾਡੇ ਤੇ ਹੀ ਭਾਂਡਾ ਭਾਂਦੇ ਨੇ ਵੀ ਤੁਹਾਡਾ ਧੂਏ ਨੇ ਲੋਕਾਂ ਨੂੰ ਬਿਮਾਰ ਕਰਤਾ। ਸਾਡਾ ਧੂੰਆਂ ਤਾਂ ਦਸ ਦਿਨ ਹੁੰਦਾ, ਜਿਹੜੇ ਫੈਕਟਰੀਆਂ ਦਾ ਧੂੰਆਂ ਤੁਸੀਂ ਦੇਖੋ ਵੀ ਉਹ ਜੇ ਇੱਕ ਸਰਕਾਰ ਚੰਗੀ ਹੋਵੇ ਉਹ ਫੈਕਟਰੀਆਂ ਮਹੀਨਾ ਬੰਦ ਕਰਾ ਦੇਵੇ। ਜਦੋਂ ਅਸੀਂ ਅੱਗ ਲਾਉਣੀ ਉਹ ਕਹਿ ਦੇਣ ਵੀ ਫੈਕਟਰੀਆਂ ਮਹੀਨਾ ਬੈਨ ਕਰ ਦਿਓ, ਇਹ ਕਿਸਾਨ ਅੱਗ ਲਾਉਣਗੇ ਤੇ ਸਾਡਾ ਤਾਂ ਧੂੰਆਂ ਸਾਰਾ ਮੈਨੂੰ ਪਤਾ ਵੀ ਉਹ ਛੇ ਪਰਸੈਂਟ ਵੀ ਨਹੀਂ ਹੋਣਾ ਕਿਸਾਨੀ ਦਾ। ਇਸ ਕਰਕੇ ਸਰਕਾਰਾਂ ਨੇ ਕਿਸਾਨਾਂ ਨੂੰ ਤਾਂ ਇੱਕ ਐਵੇਂ ਦਿੱਤਾ ਹੋਇਆ ਹੜੂਆ ਆ ਵੀ ਇਹੀ ਨੁਕਸਾਨ ਕਰਦੇ ਨੇ, ਇਹ ਜ਼ਹਿਰੀਲਾ ਅੰਨ ਪਜਾਉਂਦੇ ਨੇ।
ਹੋ ਸਕਦਾ ਹੋ ਸਕਦਾ ਜਿਹੜਾ ਧੂੰਆਂ ਸਰਕਾਰਾਂ ਨੇ ਕਿਸਾਨਾਂ ਦਾ ਕੱਢਿਆ ਵਾ, ਉਹ ਧੂੰਆਂ ਉੱਥੇ ਜਾਂਦਾ ਹੋਵੇ,
ਉਹੀ ਗੱਲ ਆ ਜੀ, ਉਹੀ ਉਹੀ ਧੂੰਆਂ ਜਾਂਦਾ।
ਕਿਉਂਕਿ ਉਹ ਤਾਂ ਸੌ ਪਰਸੈਂਟ ਹੈ ਨਾ ਜੀ।
ਇਹ
ਉਹ ਧੂੰਆਂ ਤਾਂ ਸਰਕਾਰਾਂ ਨੇ ਧੂੰਆਂ ਤਾਂ ਕਿਸਾਨਾਂ ਦਾ ਕੱਢਿਆ ਹੀ ਹੋਇਆ ਨਾ।
ਕੱਢਿਆ ਹੀ ਹੋਇਆ ਧੂੰਆਂ ਤਾਂ ਸਰਕਾਰਾਂ ਦਾ ਧੂੰਆਂ ਤਾਂ ਨਿਕਲ ਹੀ ਗਿਆ। ਐਤਕੀ ਇੱਕ ਤਾਂ ਜਿਹੜਾ ਬੇਮੌਸਮੀ ਕਰਕੇ ਝੋਨੇ ਦਾ ਝਾੜ ਘਟ ਗਿਆ, ਦੂਜਾ ਜਿਹੜਾ ਸਾਨੂੰ ਸੌ ਮਗਰ ਦਸ ਗੱਟੇ ਸ਼ੈਲਰਾਂ ਨੂੰ ਦੇਣੇ ਪਏ। ਇਹ ਕਿਹਦੀ ਚਾਲ ਸੀ? ਕੇਂਦਰ ਸਰਕਾਰ ਦੀ। ਸਤਾਰਾਂ ਮੋਕਚਰ ਤਾਂ ਭੜੋਲੇ 'ਚ ਪਈ ਜਿਹੜੀ ਕਣਕ ਉਹਦਾ ਹੁੰਦਾ, ਸਤਾਰਾਂ ਮੋਕਚਰ ਤਾਂ ਕਿੱਥੇ ਸੁੱਕੀ ਚੀਜ਼ ਝੋਨੇ ਦਾ ਆਉਣਾ ਹੀ ਨਹੀਂ।
ਹੂੰ ਹੂੰ
ਤਕਰੀਬਨ ਵੀਹ ਮੋਕਚਰ ਇੱਕੀ ਮੋਕਚਰ ਦਾ ਅੱਗੇ ਹਰ ਸਾਲ ਝੋਨਾ ਚੱਲਦਾ, ਐਤਕੀ ਕਰਤਾ ਸਤਾਰਾਂ। ਸਤਾਰਾਂ ਦੇ ਵਿੱਚ ਨਾਲ ਤਾਂ ਜ਼ਿਮੀਂਦਾਰ ਨੂੰ ਸਾਨੂੰ ਦਸ ਦਸ ਗੱਟੇ ਦੇਣੇ ਪੈ ਗਏ।
ਹੂੰ ਹੂੰ
ਤੇ ਇਹ ਪੰਜਾਬ ਸਰਕਾਰ ਹਾਲੇ ਵੀ ਜਿਹੜਾ ਝੋਨਾ ਮੰਡੀਆਂ ਦੇ ਵਿੱਚ ਕਿਸਾਨਾਂ ਦਾ ਰੋਲ ਰਿਹਾ, ਪੱਚੀ ਪੱਚੀ ਦਿਨ ਬੈਠ ਕੇ ਅਸੀਂ ਝੋਨਾ ਵੇਚਿਆ ਨਹੀਂ, ਐਤਕੀ ਤਾਂ ਮਗਰੋਂ ਲਾਤਾ ਅੱਖਾਂ ਮੀਚ ਕੇ ਵੀ ਆ।
ਇਹ ਤੁਹਾਨੂੰ ਇਹ ਲੱਗਦਾ, ਪਰ ਕਿਸਾਨਾਂ ਨੇ ਤਾਂ ਜਿਤਾ ਤੇ ਜੀ, ਤਿੰਨ ਸੀਟਾਂ ਲੈ ਗਏ ਜੀ ਜਿਮਨੀ ਚੋਣਾਂ ਚ, ਚਾਰ ਚੋਂ।
ਉਹ ਦੇਖੋ ਜਿਹੜਾ ਜਿਤਾਇਆ ਨਾ, ਇਹ ਤਾਂ ਇਹਨਾਂ ਕੋਲੇ ਕਰਾਮਾਤ ਆ ਈ ਵੀ ਐਮ ਦੀ ਤੇ ਪੈਸੇ ਦੀ, ਕਿਉਂਕਿ ਜੇ ਕਹੀਏ ਵੀ ਸਾਡਾ ਕਿਸਾਨਾਂ ਦਾ ਜਿਹੜਾ ਮਤਲਬ
ਨਹੀਂ, ਜੇ ਈ ਵੀ ਐਮ ਦੀ ਹੁੰਦੀ ਫਿਰ ਤਾਂ ਬੀਜੇਪੀ ਨੇ ਲੈ ਜਾਣੀ ਸੀ ਜੀ ਉਹ।
ਉਹ ਦੇਖੋ ਜੀ ਬੀਜੇਪੀ ਉਹ ਪੈਸੇ ਆਪਣੇ ਵੰਡੀ ਜਾਂਦੇ, ਸਰਕਾਰ ਕੋਲ ਥੋੜਾ ਪੈਸਾ। ਹੁਣ ਕਿੰਨੇ ਟੈਕਸ ਲਾਤੇ ਨੇ ਤੁਸੀਂ ਦੇਖੋ, ਜੀ ਐਸ ਟੀ ਆ, ਸੀ ਐਸ ਟੀ ਆ।
ਨਹੀਂ, ਜਿੱਥੇ ਉਹ ਕਹਿੰਦੇ ਜਿੱਥੇ ਜੀ ਬੀਜੇਪੀ ਦੀ ਸਰਕਾਰ ਬਣ ਜਾਂਦੀ, ਜੇ ਝਾਰਖੰਡ 'ਚ ਹੋਰ ਦੀ ਸਰਕਾਰ ਬਣ ਜਾਂ ਕਿਤੇ ਹੋਰ ਸਰਕਾਰ ਹੋਰ ਦੀ ਬਣ ਜਾਂਦੀ, ਉੱਥੇ ਰੌਲਾ ਨਹੀਂ ਪਾਉਂਦੇ। ਉੱਥੇ ਕਹਿੰਦੇ ਜੀ ਅਸੀਂ ਜਿੱਤ ਗਏ ਜੀ, ਇਹ ਲੋਕਤੰਤਰ ਜਿੱਤ ਹੋ ਗਈ। ਜਿੱਥੇ ਬੀਜੇਪੀ ਜਿੱਤ ਜਾਂਦੀ ਉੱਥੇ ਕਹਿੰਦੇ ਜੀ ਰੌਲਾ ਪਾ ਲੈਂਦੇ ਹੋ ਜੀ।
ਦੇਖੋ ਇਹ ਇਹਨਾਂ ਦਾ ਸਾਰਾ ਸਿਸਟਮ ਆਪਦਾ ਹੈਗਾ, ਇਹ ਸਾਰਾ ਸਿਸਟਮ ਚਲਾ ਰਹੇ ਨੇ। ਤੇ ਜਿੱਥੇ ਅੱਜ ਲੋਕਾਂ ਨੂੰ ਬੜੀ ਮੁਸ਼ੱਕਤ ਤੇ ਮਿਹਨਤ ਕਰਨ ਦੀ ਲੋੜ ਆ, ਤੇ ਇਹ ਜੇ ਤਾਂ ਲੋਕਾਂ ਨੇ ਮਤਲਬ ਇਕੱਠ ਕਰਕੇ ਇੱਕ ਤਹਈਆ ਕਰਕੇ ਸਾਰਿਆਂ ਨੇ ਲੜਾਈ ਲੜ ਲਈ ਕਿਸਾਨੀ ਤੇ ਜਵਾਨੀ ਤੇ ਮਜ਼ਦੂਰ ਨੂੰ ਬਚਾਉਣ ਦੀ, ਤੇ ਬਚ ਜਾਣਗੇ। ਤੇ ਜੇ ਇਹ ਇਕੱਲੇ ਇਕੱਲੇ ਸਰਕਾਰਾਂ ਨੇ ਪਾੜ ਲਏ, ਜਿਵੇਂ ਅੱਗੇ ਸਾਡਾ ਮੋਰਚਾ ਲੱਗਾ ਸੀ ਤੇ ਸਾਡੇ ਵਿੱਚੋਂ ਆਗੂਆਂ ਨੂੰ ਸਰਕਾਰਾਂ ਨੇ ਪਾੜ ਕੇ ਤੇ ਉਹਨਾਂ ਨੇ ਆਪਦਾ ਮੋਰਚਾ ਬਣਾ ਕੇ ਤੇ ਇਲੈਕਸ਼ਨ ਲੜਨ ਲੱਗ ਗਏ।
ਹੁਣ ਵੀ ਅਲੱਗ-ਅਲੱਗ ਕਿਸਾਨ, ਤੁਸੀਂ ਅਲੱਗ ਹੋ, ਉਧਰ ਉਗਰਾਹਾਂ ਵਾਲੇ ਅਲੱਗ ਹੈ ਜੀ, ਫਿਰ ਇਹਦਾ ਮਤਲਬ ਸਰਕਾਰ ਨਹੀਂ ਪਾੜੇ ਹੋਏ ਜੀ ਤੁਸੀਂ?
ਬਹੁਤ ਆ ਸਰਕਾਰ ਦੇ ਪਾੜੇ, ਹੋਰ ਕੀ ਹੈ ਸਰਕਾਰਾਂ ਦੇ ਨਾਲ।
ਤੁਸੀਂ ਸਰਕਾਰਾਂ ਨਾਲੋਂ ਕਿਸਾਨ ਆਗੂ ਸੂਝਵਾਨ ਨਹੀਂ ਹੋਏ ਜੀ ਅਜੇ?
ਨਹੀਂ ਦੇਖੋ, ਸਾਡਾ ਜਿਹੜਾ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ, ਸਾਡਾ ਕਿਸੇ ਪਾਰਟੀ ਨਾਲ ਕੋਈ ਟਾਈ ਅਪ ਹੀ ਨਹੀਂ, ਸਾਡਾ ਤਾਂ ਨੋਨ ਪੋਲੀਟੀਕਲ ਆ। ਅਸੀਂ ਤਾਂ
ਪਰ ਸਰਕਾਰਾਂ ਕਿਵੇਂ ਪਾੜ ਗਈਆਂ ਜੀ? ਮਤਲਬ ਕਿ ਤੁਸੀਂ ਜਾਂ ਤਾਂ ਇਹ ਮੰਨੋ ਫਿਰ ਫਿਰ ਤੁਸੀਂ ਆਗੂ ਕਿਸਾਨ ਆ, ਸਰਕਾਰਾਂ ਨਾਲ ਤੋਂ ਤੁਸੀਂ ਸਮਝਦਾਰ ਨਹੀਂ ਹੋ ਜੀ।
ਸਰਕਾਰਾਂ ਦੇਖੋ ਪਤਾ ਕੀ ਆ, ਪਤਾ ਕੀ ਆ, ਉਹ ਸਰਕਾਰਾਂ ਦੀ ਬੋਲੀ ਬੋਲਦੇ। ਹੁਣ ਉਗਰਾਹਾਂ ਕੀ ਆਂਦਾ, ਉਗਰਾਹਾਂ ਦਾ ਸਤਾਰਾਂ ਕਿੱਲੇ ਤੋਂ ਵੱਧ ਕਿਸੇ ਕੋਲ ਜ਼ਮੀਨ ਨਾ ਹੋਵੇ, ਸਾਰੀ ਡਿਵਾਈਡ ਕਰ ਦਿਓ। ਹੁਣ ਜਿਨ੍ਹਾਂ ਨੇ ਦਿਨ ਰਾਤ ਮਿਹਨਤਾਂ ਕੀਤੀਆਂ, ਕੰਮ ਕੀਤਾ, ਜ਼ਮੀਨਾਂ ਬਣਾਈਆਂ, ਹੁਣ ਤੁਸੀਂ ਪ੍ਰੈਸ ਦਾ ਕੰਮ ਕਰਦੇ ਹੋ, ਜੇ ਹੋਰ ਕੋਈ ਕੱਲ੍ਹ ਨੂੰ ਕਵੇ ਬੰਦਾ ਯਾਰ ਥੜੀ ਹੋਣੀ ਤਾਂ ਯਾਰ ਮਿੰਟੀ 'ਚ ਇੰਨੀਆਂ ਪ੍ਰੈਸਾਂ ਕਰਿਆ, ਇਹ ਤਾਂ ਤੁਹਾਡੀ ਮਿਹਨਤ ਹੈ ਨਾ।
ਹਾਂਜੀ ਹਾਂਜੀ ਹਾਂ,
ਜਿਹੜਾ ਬੰਦਾ ਮਿਹਨਤ ਕਰਦਾ ਉਹਨੂੰ ਫਲ ਤਾਂ ਮਿਲਣਾ ਹੀ ਆ। ਤੇ ਜੇ ਦੂਜਾ ਕਵੇ ਵੀ ਮੈਨੂੰ ਊਂ ਹੀ ਮੁਫਤ ਹੀ ਵੰਡ ਕੇ ਦੇ ਦਿਓ ਯਾਰ, ਤੁਸੀਂ ਇਹ ਗੱਲ ਕਿੱਧਰ ਨੂੰ ਜਾਂਦੀ ਆ? ਫਿਰ ਉਹ ਕਹਿੰਦੇ ਮੰਡੀਆਂ ਸਾਰੀਆਂ ਇਹ ਬੰਦ ਚਾਹੀਦੀਆਂ, ਪ੍ਰਾਈਵੇਟ ਚਾਹੀਦੀਆਂ, ਖੁੱਲੀ ਬੋਲੀ ਚਾਹੀਦੀ ਆ। ਤੇ ਦੇਖੋ ਫਿਰ ਉਹ ਸਰਕਾਰਾਂ ਨਾਲ ਨਹੀਂ ਮਿਲੇ ਤੇ ਕੀ ਮਿਲੇ ਨਹੀਂ ਉਹ। ਜਦੋਂ ਬੋਲੀ ਸਰਕਾਰ ਦੀ, ਉਹਨਾਂ ਦੀਆਂ ਦੋ ਅਹਿਮ ਮੰਗਾਂ ਹੀ ਇਹ ਆ।
ਬਹੁਤ ਵੱਡੇ ਸ਼ਬਦ ਕਹਿ ਰਹੇ ਹੋ ਤੁਸੀਂ, ਕੱਲ੍ਹ ਨੂੰ ਉਗਰਾਹਾਂ ਸਾਹਿਬ ਦਾ ਬਿਆਨ ਆਇਆ ਲਓ ਤੁਹਾਡੇ ਤੇ।
ਯਾਰ ਦੇਖੋ ਬਿਆਨ ਆ ਜੇ, ਮੈਂ ਮੁੱਕਰਦਾ, ਮੈਂ ਮੁੱਕਰਦਾ?
ਹੂੰ
ਉਹਨਾਂ ਦੇ ਲਿਖੇ ਹੋਏ ਦੇ ਵਿੱਚ ਮੈਂ ਤੇਰੇ WhatsApp ਤੇ ਘੱਲ ਦੂੰਗਾ ਇਹ ਗੱਲਾਂ ਵੀ ਸਤਾਰਾਂ ਕਿੱਲੇ ਤੋਂ ਵੱਧ ਕਿਸੇ ਜ਼ਿਮੀਂਦਾਰ ਕੋਲੇ ਚਾਹੀਦੀ, ਸਾਰੀ ਪ੍ਰਾਪਰਟੀ ਡਿਵਾਈਡ ਕਰ ਦਿਓ।
ਹੂੰ
ਉਹ ਜਿਹੜੇ ਕੰਨਾਂ 'ਚ ਮੁੰਦਰਾਂ ਪਾ ਕੇ ਨਸ਼ੇ ਪੀਂਦੇ ਫਿਰਦੇ ਆ, ਉਹ ਕੰਮ ਨਹੀਂ ਕਰਦੇ, ਵਿਹਲੇ ਲੁੱਟਾਂ ਖੋਹਾਂ ਕਰਦੇ, ਉਹਨਾਂ ਨੂੰ ਜ਼ਮੀਨਾਂ ਦਵਾਉਣੀਆਂ, ਉਹ ਰੱਖ ਲੈਣਗੇ ਫਿਰ ਕੀ ਖਿਆਲ ਆ?
ਹੂੰ ਸੋ ਬਿਲਕੁਲ
ਬਾਕੀ ਜਿਹੜੀ ਗੱਲ ਕਰਦੇ ਆ ਵੀ ਤੁਸੀਂ ਉਹ ਜਿਹੜੀ ਖੁੱਲੀ ਮੰਡੀ ਕਰ ਦਿਓ, ਫਿਰ ਤਾਂ ਯੂਪੀ ਵਾਲਾ ਹਾਲ ਹੋ ਜੂ, ਬਿਹਾਰ ਵਾਲਾ ਹਾਲ ਹੋ ਜੂ। ਬਿਹਾਰ ਤੇ ਯੂਪੀ 'ਚ ਦੇਖੋ ਇੱਕ ਬਈਏ ਨੂੰ ਦਸ ਏਕੜ ਜ਼ਮੀਨ ਦੇ ਆਉਂਦੇ ਨੇ ਤੇ ਉਹ ਵਿਚਾਰਾ ਫੇਰ ਰੋਜੀ ਰੋਟੀ ਲਈ ਪੰਜਾਬ 'ਚ ਕੰਮ ਕਰਦਾ, ਕਰਦਾ ਕਿ ਨਹੀਂ ਕਰਦਾ? ਕਿਉਂ ਕਰਦਾ ਉਹ? ਉਹਦੇ ਪੱਲੇ ਕੁਛ ਨਹੀਂ ਪੈਂਦਾ। ਜਿਹੜੇ ਪ੍ਰਾਈਵੇਟ ਘਰਾਣੇ ਨੇ ਉਹ ਸੱਤ ਅੱਠ ਸੌ ਦੀ ਬੋਲੀ ਕਰਦੇ ਨੇ, ਲਾਈਨਾਂ ਲੱਗੀਆਂ ਖੜੀਆਂ, ਉਹਨੂੰ ਦਿੰਦੇ ਕੀ? ਉਹਨੂੰ ਵਿਚਾਰੇ ਨੂੰ ਤਾਂ ਉਹਦੀਆਂ ਤਾਂ ਲੋੜਾਂ ਨਹੀਂ ਪੂਰੀਆਂ ਹੁੰਦੀਆਂ। ਤੇ ਅੱਗੇ ਹੁੰਦਾ ਸੀ ਨਾਰਾ ਉੱਲੀ ਕੁੱਲੀ ਤੇ ਜੁੱਲੀ, ਵੀ ਤਿੰਨ ਲੋੜਾਂ ਜੇ ਪੂਰੀਆਂ ਹੋ ਜਾਣ ਤਾਂ ਉਹ ਕਿਸਾਨ ਆ।
ਹੂੰ
ਸੋਚੋ ਫਿਰ ਤੁਸੀਂ।
ਸੋ ਬਿਲਕੁਲ ਵੱਡੇ ਸਵਾਲ ਜਿਹੜੇ ਖੋਸਾ ਸਾਹਿਬ ਨੇ ਚੁੱਕੇ ਨੇ, ਪਰ ਜੇ ਇਸ ਮਾਮਲੇ ਦੀ ਗੱਲ ਕਰੀਏ ਇੱਧਰ ਭੁੱਖ ਹੜਤਾਲ ਦੀ, ਤਾਂ ਸੁਖਜੀਤ ਸਿੰਘ ਹੋਰਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ, ਜਿਹੜੇ ਇਸ ਮੋਰਚੇ ਨੂੰ ਜਿਨ੍ਹਾਂ ਨੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਤੋਂ ਬਾਅਦ ਸਾਂਭਿਆ, ਤਾਂ ਉਹਨਾਂ ਦਾ ਕਹਿਣਾ ਵੀ ਆਖਰੀ ਦਮ ਤੱਕ ਲੜਾਈ ਲੜੀ ਜਾਊਗੀ। ਹੁਣ ਜਾਂ ਤਾਂ ਮੰਗਾਂ ਮੰਨੀਆਂ ਜਾਣਗੀਆਂ ਜਾਂ ਫਿਰ ਅਸੀਂ ਰਹਾਂਗੇ, ਜਾਂ ਫਿਰ ਮੰਗਾਂ ਮੰਨੀਆਂ ਜਾਣਗੀਆਂ, ਜਾਂ ਨਹੀਂ ਤਾਂ ਫਿਰ ਕਿਸਾ ਸਰਕਾਰ ਦੇ ਵੱਲੋਂ ਇਹਨਾਂ ਆਗੂਆਂ ਦੇ ਉੱਤੇ ਕੁਝ ਵੀ ਤਸ਼ੱਦਦ ਕੀਤਾ ਜਾਂਦਾ ਉਹ ਸਹਿਣ ਨੂੰ ਤਿਆਰ ਹੈ, ਪਰ ਬਿਨਾਂ ਮੰਗਾਂ ਮਨਾਇਆ ਇੱਥੋਂ ਨਹੀਂ ਹਿੱਲਾਂਗੇ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, punjabi lok channel.